ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਭਾਈ।
ਪਰਮਾਤਮਾ ਦੇ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾਵਾਂ ਮੇਰਾ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰੂਗਾ ਜੀ। ਤੁਸੀਂ ਦੇਖ ਰਹੇ ਹੋਣੇ ਆ ਵੀ ਹਾਰ ਮੇਰੇ ਪੈ ਗਏ। ਦੋ ਪ੍ਰਕਾਰ ਦੇ ਹਾਰ ਹੁੰਦੇ ਆ ਜੀ। ਇੱਕ ਕਹਿ ਦਿੰਦੇ ਹੁੰਦੇ ਆ ਨਾ ਵੀ ਇਹ ਪੈ ਗਏ ਨਾ ਹਾਰ, ਆਇਆ ਸਵਾਦ, ਹੁਣ ਹੁਣ ਪਵਾ ਲਏ ਹਾਰ, ਹਨਾ। ਆ ਇੱਕ ਬੋਲੀ ਹੁੰਦੀ ਹੈ ਵੀ ਆਇਆ ਸਵਾਦ ਪਵਾ ਲਏ ਹਾਰ। ਇੱਕ ਕਹਿੰਦੇ ਵੀ ਹਾਰ ਬਈ ਹਾਂ ਬਈ ਬੰਦੇ ਦੀ ਇੱਜ਼ਤ ਹੋਈ ਹੈ ਹਨਾ, ਵੀ ਵਾਹ ਵੀ ਵਾਹ ਬੰਦੇ ਦੇ ਹਾਰ ਪਏ ਆ, ਹੈਂ ਤਾਂ ਮੇਰੇ ਪਵਾਤੇ ਹਾਰ ਅੱਜ, ਹੈਂ।
ਹਾਰ ਪਾ ਹਾਰ ਪਾ ਕੇ ਸਵਾਗਤ ਹੋਇਆ।
ਆ ਮੇਰੀ ਬੋਲੀ ਦੇਖ ਲਓ ਜੀ ਮੇਰੀ, ਹੁਣ ਮੈਂ ਕਿਹਾ ਤੈਂ ਮੇਰੇ ਪਵਾਤੇ ਅੱਜ ਹਾਰ।
ਇਹ ਸਰਦਾਰ ਜੀ, ਉਹ ਸਰਦਾਰ ਜੀ ਹਾਰ ਦੇ ਭਾਗਾਂ ਦੇ ਪੈਂਦੇ ਆ, ਕਿਸਮਤਾਂ ਦੇ ਪੈਂਦੇ ਆ। ਹੈ ਜੀ, ਹਾਰ ਕੋਈ ਐਵੇਂ ਥੋੜੇ ਪੈਣੇ ਆ।
ਹਾਂ ਉਹੀ ਨਹੀਂ ਪੈਂਦੇ।
ਹੈ ਜੀ, ਪਰਮਾਤਮਾ ਦੇ ਸਾਡੇ ਘਰਾਂ 'ਚ ਏਦਾਂ ਹੀ ਹਾਰ ਪੈਂਦੇ ਰਹਿਣ, ਇਹਦਾ ਅਸੀਂ ਦੁਆਵਾਂ ਕਰਦੇ ਆ।
ਦੇਖੋ ਜੀ ਗੱਲ ਏਦਾਂ ਪਤਾ ਕਿਆ ਹੈ, ਇਹ ਮੇਰੇ ਦਰਅਸਲ ਇਹ ਹਾਰ ਜਿਹੜਾ ਇਹ ਹਾਰ ਆਇਆ ਜੀ, ਇਹ ਆਇਆ ਤਾਂ ਇਹਦੇ ਵਾਸਤੇ ਤਾਂ, ਪਰ ਕੁਛ ਕੁ ਬੰਦਿਆਂ ਨੇ, ਚਾਹੇ ਕੋਈ ਸਾਡਾ ਰਿਸ਼ਤੇਦਾਰ, ਚਲੋ ਜਿਹੜੇ ਆਏ ਵੇ ਤੇ ਰਿਸ਼ਤੇਦਾਰ ਆ, ਉਹਨਾਂ ਨੇ ਕਿਹਾ ਵੀ ਜੀਕਣਾ ਨਾ ਵੀ ਮਤਲਬ ਚੱਲ ਮੈਂ ਉਹ ਸ਼ਬਦ ਬੋਲਣਾ ਨਹੀਂ ਚਾਹੁੰਦਾ, ਵੀ ਉੱਕਣਾ ਪੈਂਦਾ ਆਇਆ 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 ਇਹ ਵੀ ਸਾਡੇ ਪਰ ਨੂੰ ਕਹਿੰਦੇ ਵੀ ਕਿੱਥੇ ਦੇ ਲਿਆਂਦਾ ਇਹ,
ਹੈਂ
ਹਾਂ, ਕਿਹਾ ਮੈਨੂੰ ਵੀ ਕਿਹਾ ਉਹਨਾਂ ਨੇ।
ਹੈਂ ਕਹਿੰਦੇ ਵੀ ਆਇਆ ਆਇਆ ਪੈਂਦਾ। ਮੈਂ ਨਾ ਸ਼ਬਦ ਨਹੀਂ ਲੈਣੇ ਵੀ ਕਿਆ ਬੋਲੇ ਤੇ।
ਹਾਂ
ਮੈਂ ਕਿਹਾ ਵੀ ਕਿਆ ਚੱਕਰ ਕਿਆ ਹੋ ਗਈ, ਮੈਨੂੰ ਐ ਤਾਂ ਦੱਸੋ ਵੀ ਕੋਈ ਸਬਜ਼ੀ 'ਚ ਕਮੀ ਰਹਿ ਗਈ, ਕੋਈ ਮਠਿਆਈ 'ਚ ਕਮੀ ਰਹਿ ਗਈ, ਕਿਤੇ ਕਮੀ? ਕਹਿੰਦੇ ਨਹੀਂ, ਉਹ ਜਿਹੜੀ ਚੀਜ਼ ਬਣਾਈ ਉਹੋ ਜਿਹੀ ਤਾਂ ਕਿਤੇ ਅਸੀਂ ਬਕਰੀ ਖਾਧੀ ਨਹੀਂ ਹੈਗੀ, ਪਰ ਕਹਿੰਦੇ ਆਏ ਆਏ ਪੈਂਦਾ ਆਏ ਆਏ।
ਹਾਂ
ਮੈਂ ਕਿਹਾ ਵੀ ਆਏ ਆਏ ਕਦੇ ਪੈਂਦਾ? ਕਹਿੰਦੇ ਸਾਨੂੰ ਦੜਾਇਆ ਵਾ ਜਿੱਦਣ ਦਾ ਆਇਆ ਵਾ, ਚੱਲ ਰੋਪੜ ਨੂੰ ਕਦੇ ਫਲਾਣੀ ਜਗ੍ਹਾ ਨੂੰ, ਕਦੇ ਢਿਮਕੀ ਜਗ੍ਹਾ ਨੂੰ ਵੀ ਇਹ। ਮੈਂ ਕਿਹਾ ਵੀ ਪਤਾ ਨਹੀਂ ਵੀ ਮੌਕੇ ਪਰ ਵੀ ਚਲੋ ਥੋੜਾ ਜਿਹਾ ਕਿ ਓਵਰੇਜ ਹੋ ਗਿਆ, ਕਈ ਵਾਰ ਕੋਈ ਸਮਾਨ ਭੁੱਲ ਜਾਂਦਾ ਬੰਦਾ, ਵੀ ਮੰਗਾ ਵੀ ਹੋ ਜਾਂਦੀ ਹੈ ਇਹ ਚੀਜ਼ ਹੈ।
ਕਿਉਂ ਆਪਣੇ ਵੈਸ਼ਨੋ ਦੇ ਮੰਗਾਈਆਂ ਕਿੰਨੀ ਚੀਜ਼ ਮੁੰਡਾ ਲੱਗਿਆ ਢੋਣ ਢੋਣ ਫਟਾਫਟ, ਅਸੀਂ ਵੀ ਤਾਂ ਮੰਗਾਈਆਂ ਆਪਣੇ ਘਰ 'ਚ।
ਹੈਂ
ਹਾਂ।
ਮੰਗਵਾਈਆਂ ਵੀ ਚੀਜ਼ ਤਾਂ ਮੰਗਵਾਉਣੀ ਆ ਕਿਆ ਨਹੀਂ, ਵੀ ਜੇ ਮਸਾਲੇ ਵਿੱਚ ਨਹੀਂ ਪਾਉਂਗੇ ਸਬਜ਼ੀ ਨੂੰ ਸਵਾਦ ਕਿੱਥੇ ਦੇ ਬਣਨਾ।
ਹੈ ਉਹ ਵੀ ਉਹ ਵੀ ਜਨ ਭੁੱਲ ਜਾਂਦਾ ਹੈ ਜੀ। ਫਿਰ ਫਿਰ ਕਿੱਥੇ ਆਉਣਾ ਜੇ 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 ਨੂਣ ਨਹੀਂ ਹੋਣਾ ਉੱਥੇ ਪਿਆ, ਮੈਂ ਨੂਣ ਦੇ ਬਿਨਾਂ ਅਭੀ ਮੈਂ ਕਿਹਾ ਧਰ ਦੇਣਾ, ਮੈਂ ਖਾ ਲਓ।
ਹਾਂ ਫਿਰ ਕਹਾਂ ਨੂਣ ਦੀ ਜਗ੍ਹਾ ਮੈਂ ਚੀਨੀ ਤਾਂ ਪਾਉਣੇ ਤੇ ਰਿਹਾ ਤਾਂ ਬਈ ਹਨਾ।
ਹਾਂ, ਫਿਰ ਉਹ ਗੱਲ ਹੋ ਜਾਣੀ ਹੈ।
ਹੈ ਨਹੀਂ
ਹੈ ਇੰਨੀਆਂ ਦੁਆਵਾਂ ਨਾਲ ਤੁਹਾਡੇ ਪਤੀਲੇ ਭਰੇ ਵੇ ਬਚੇ ਪਏ ਹੈ।
ਬਚੇ ਹੋਏ ਆ, ਬਚੇ ਵੇ ਨਹੀਂ, ਲੱਗ ਗਿਆ ਸਾਰਾ ਕੁਝ।
ਹੈ ਬਾਅਦ ਵੀ
ਇੱਕ ਇੱਕ ਚੀਜ਼ ਮੈਂ ਨੋਟ ਕਰੀ ਹੈ ਤੈਨੂੰ ਆਪਣਾ ਰਿਸ਼ਤੇਦਾਰ ਜੀ, ਤੁਸੀਂ ਵੀ ਨੋਟ ਕਰਿਓ, ਇਹਨੇ ਜਿਹੜੇ ਸੌਦੇ ਮੰਗਾਏ ਆ ਨਾ ਉਹ ਐਨ ਪੂਰੇ ਪੂਰੇ।
ਹੂੰ
ਉਹ ਦੇਖ ਲਓ, ਤੁਹਾਡੀਆਂ ਦੋ ਡੱਬੀਆਂ ਪਈਆਂ, ਉਹ ਵੀ ਅੱਧੀ ਅੱਧੀਆਂ ਪਈਆਂ ਹੋਣੀਆਂ ਮੈਨੂੰ।
ਅੱਛਾ ਵੇਸਟੇਜ ਨਹੀਂ ਹੁੰਦੀ ਹਨਾ, ਵੇਸਟੇਜ ਨਹੀਂ ਹੈਗੀ ਕੋਈ ਵੀ, ਐ ਮਤਲਬ ਉਹ ਉਹ ਚੀਜ਼ ਦੀ ਬੜੀ
ਕੋਈ ਤੁਹਾਡਾ ਸਮਾਨ ਕੋਈ ਛੱਡਿਆ ਚੁਆਨੀ ਭਰਦਾ, ਕੋਈ ਸਮਾਨ ਤੁਹਾਡਾ ਗਿਰਦਾ ਨਹੀਂ ਹੈਗਾ, ਕੋਈ ਸਮਾਨ ਵਾਧੂ ਨਹੀਂ ਪਿਆ ਹੈਗਾ ਵੀ ਚਲੋ ਕੋਈ ਗੱਲ ਨਹੀਂ।
ਨਾ ਉਹ ਚੀਜ਼ ਹੈਗੀ ਆ। ਇਹ ਇਹ ਰਿਐਲਿਟੀ ਹੈ। ਬੇਸ਼ੱਕ ਥੋੜਾ ਕਿ ਜਦੋਂ ਇਹ ਕੰਮ ਕਰਦਾ ਹੁੰਦਾ, ਇਹਦਾ ਧਿਆਨ ਹੁੰਦਾ ਕੰਮ ਦੇ ਵਿੱਚ, ਉਸ ਸਮੇਂ ਥੋੜਾ ਚਿੜਚਿੜਾਪਨ ਆ ਜਾਂਦਾ ਇਹਦੇ ਵਿੱਚ।
ਹੂੰ
ਹਨਾ। ਉਹ ਉਹ ਜਿਹੜੀ ਸ- ਹਾਂ ਹੁਣ ਹੁੰਦਾ ਉਹਨਾਂ ਨੇ ਉਹਨੂੰ ਇੱਕ ਹੈ ਜਣੀ ਵੀ ਹੁਣ ਇਹ ਇਕੱਲਾ ਹੀ ਚਿੰਬੜ ਜਾਂਦਾ, ਇਹ ਬੰਦਾ ਬੰਦਾ ਨਾਲ ਰੱਖਦਾ ਨਹੀਂ ਹੈਗਾ।
ਜਿਹੜਾ ਕੰਮ ਕਰਦਾ ਹੁਣ, ਜਿਹੜਾ ਕੰਮ ਕਰਦਾ ਜੀ ਆਦਮੀ, ਉਹ- ਉਹਦੇ ਮੈਂ ਗੁੱਸਾ ਹੁੰਦਾ ਹੀ।
ਇਹ ਇਹ ਕਹਿੰਦਾ ਮੈਂ ਇਕੱਲੇ ਹੀ ਪੈਸੇ ਖਾ ਲੈਣੇ ਸਾਰੇ ਹੀ, ਵੀ ਕਿਸੇ ਨੂੰ ਹੋਰ ਨੂੰ ਦੇਣੇ ਨਹੀਂ ਹੈਗੇ।
ਨਹੀਂ, ਕਹਿੰਦੇ ਨਹੀਂ ਮੈਂ
ਨਹੀਂ, ਆ ਤਾਂ
ਹਾਂ
ਖਾਣੇ ਨਹੀਂ ਹੈਗੇ ਐਵੇਂ ਹੈ।
ਆ ਤਾਂ ਕਮੀ ਹੈਗੀ ਜੀ, ਇਹ ਤਾਂ ਗੱਲ ਮੈਂ ਵੀ ਕਹੀ ਆ।
ਹਾਂ,
ਨਹੀਂ, ਮੈਂ ਤਾਂ ਕਿਹਾ ਵੀ ਮੇਰੇ ਕੋਲ ਟੁੱਟੀ ਹੋਵੇ ਕੋਲ ਸ- ਮੈਂ ਸਭ ਕੁਝ ਆਪਣੇ ਹੋਵੇ, ਮੈਂ ਸੌਦੇ ਕੋਲ ਪਏ, ਲੈਟ ਕੋਲ ਹੋਣੀ ਚਾਹੀਦੀ ਹੈ ਬਸ।
ਸੌਦੇ ਹੋਵੇ ਕੋਲ ਪਏ ਬਸ, ਮੈਨੂੰ ਬੰਦੇ ਦੀ ਲੋੜ ਹੀ ਨਹੀਂ ਹੈਗੀ
ਫਿਰ ਮੈਂ ਮੈਨੂੰ ਰੋਪੜ ਜਾਣ ਦੀ ਲੋੜ ਹੀ ਨਹੀਂ ਹੈਗੀ।
ਰੋਪੜ ਤੇ ਗੱਲ
ਹੈ, ਸਾਨੂੰ ਕਾ ਬੰਦੇ ਦੀ ਲੋੜ ਹੈ, ਤੁਹਾਨੂੰ ਰੋਪੜ ਜਾਣ ਦੀ।
ਫਿਰ ਮੈਨੂੰ ਰੋਪੜ ਜਾਣ ਦੀ ਲੋੜ ਨਹੀਂ ਹੈਗੀ।
ਸਮਾਨ ਜ਼ਰੂਰ ਕੱਟੋ ਮੰਗਾਦਾ, ਫਟਾਫਟ ਕੱਟ ਕੇ ਦੋ, ਫਟਾਫਟ ਕੱਟ ਕੇ ਦੋ।
ਇਹ ਇਹ ਮੈਂ ਪਹਿਲਾਂ ਗੱਲ ਕਰੀ ਸੀ ਤੇਰੇ ਕੋਲ ਪੈਸੇ, ਹੁਣ ਇਹਦੇ ਪੈਸੇ ਕੱਟ ਲਈਏ ਆਪਾਂ ਹਜ਼ਾਰ ਕੁ ਰੁਪਇਆ ਵਿੱਕੀ ਨਾ
ਹਾਂ ਹਾਂ
ਵੀ ਕੱਟਣ ਕਟਾਉਣ ਵਾਲੇ ਬੰਦੇ ਆਪ ਲਿਆਈ, ਕੁੱਟਣ ਕਟਾਉਣ ਵਾਲੇ ਬੰਦੇ ਆਪੇ ਲਿਆਈ, ਸਾਨੂੰ ਨਾ ਲੋੜ ਪਵੇ।
ਵੀ। ਹਾਂ ਹਾਂ, ਉਹ ਗੱਲ ਸੁਣੀ ਨਾ ਗੱਲ,
ਹਾਂ ਹਾਂ।
ਸਾਡੇ ਕੋਲ ਕੱਟਣ ਕਟਾਉਣ ਵਾਲੇ ਨਹੀਂ, ਕੁੱਟਣ ਕਟਾਉਣ ਵਾਲੇ ਐ।
ਚਲੋ ਕੋਈ ਗੱਲ ਨਹੀਂ, ਪਹਿਲਾਂ ਉਹਦੇ ਵੀ ਆਪਣਾ ਢਿੱਡ ਪੈ ਗਈਆਂ ਰੋਟੀਆਂ,
ਤੂੰ ਇੰਨਾ ਸ਼ੁਕਰ ਕਰ,
ਹਾਂ।
ਹੁਣ ਸਾਡੀਆਂ ਗੱਲਾਂ ਹੁਣ ਸਾਰੀਆਂ ਖੋਟੀਆਂ ਹੋ ਜਾਣੀਆਂ ਇਸ ਵਾਸਤੇ ਲੱਕੜਾਂ ਵੀ ਹਲਵਾਈ ਦਾ ਹੋ ਗਿਆ।
ਗੱਲ ਸਹੀ ਹੈ, ਢਿੱਡ ਪੈ ਗਿਆ ਰੋਟੀਆਂ, ਸਾਡੀਆਂ ਗੱਲਾਂ ਖੋਟੀਆਂ।
ਨਹੀਂ ਸੁਣ ਮੇਰੀ ਗੱਲ, ਅੱਛਾ ਇੰਨਾ ਸ਼ੁਕਰ ਕਰ ਵੀ ਇਹ ਜਿੱਕਣਾ ਸਾਡਾ ਪਰਿਵਾਰ ਸੋਫੀਆਂ ਦਾ ਹੈ ਨਾ, ਵੀ ਕੋਈ ਨਸ਼ੇ ਦੇ ਬਗੈਰ ਹੈ, ਇਹ ਵੀ ਨਸ਼ਿਆਂ ਦੇ ਬਗੈਰ ਹੈ।
ਹਾਂ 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 ਫਿਰ ਮੈਂ ਕਿਹੜਾ
ਜਿਹੜੇ ਟਾਈਮ ਤੋਂ ਹੁਣ ਉਹ ਘਰ ਨੂੰ ਚੱਲਿਆ, ਜਿੱਕਣਾ ਅੱਜ ਦਿਨ ਦੇ ਵਿੱਚ ਆਇਆ ਪੈਂਦਾ ਤਾਂ ਹੁਣ ਨੂੰ ਤੈਨੂੰ ਮੋਰ ਬਣਾਇਆ ਵਾ ਹੋਣਾ ਤਾਂ ਜੇ ਕਿਤੇ ਪੈਗ ਵਾਲੇ ਹੁੰਦੇ ਉਰੇ।
ਹਾਂ ਬਸ ਫਿਰ ਨਾ ਇਹਨਾਂ ਪੈਗ ਵਾਲੇ ਵੀ ਬਹੁਤ ਕੁਝ ਉਹ ਕਰਦੇ ਨੇ ਕਈ ਵਾਰੀ, ਇਹ ਗੱਲ ਨਹੀਂ ਹੈਗੀ।
ਹਾਂ
ਪੈਗ ਵਾਲੇ ਵੀ ਮੈਂ ਕਿਹੜੇ ਤੈਨੂੰ ਹਲਵਾਈ ਸਾਹਿਬ ਛੱਡ ਕੇ ਆਉਂਗਾ, ਜੋ ਜੋ ਮਰਜ਼ੀ ਹੋ ਤੇ ਭਾਵੇਂ ਸਾਡੀ ਬੋਤਲ ਦੁਬਾਰਾ ਫੇਰ ਨਾ ਪੀਣੀ ਪਵੇ ਯਾਰ।
ਅੱਛਾ
ਐ ਕਹਿੰਦੇ ਆ, ਇਹ ਵੀ ਗੱਲ ਛੱਡ ਦਿਓ, ਰਤੋਂ ਕੰਮ ਕਰਕੇ ਆਇਆ ਮੈਂ ਰਾਤ ਨੂੰ ਰਤੋਂ।
ਅੱਛਾ, ਕਿੱਥੇ ਰਤੋਂ? ਆਹ ਜਿਹੜੀ ਉਹ ਸੰਧੂਆਂ ਦੇ ਕੋਲ ਪੈਂਦੀ ਜਿਹੜੀ।
ਹਾਂ, ਰਤੋਂ ਸੰਧੂ ਕੋਲ ਰਤੋਂ ਪੈਂਦੀ ਹੈ ਜੀ। ਮੈਂ ਮੁੰਡੇ ਰਾਤ ਨੂੰ ਮੈਨੂੰ ਛੱਡ ਕੇ ਗਏ, ਕਹਿੰਦੇ ਕੋਈ ਗੱਲ ਨਹੀਂ ਹਲਵਾਈ ਸਾਹਿਬ, ਤੁਹਾਨੂੰ ਘਰਾਂ ਤਾਰ ਕੇ ਛੱਡ ਕੇ ਅਸੀਂ ਸ਼ਰਾਬ ਫੇਰ ਆਣ ਕੇ ਪੀਣੀ, ਕਹਿੰਦਾ ਇਹ ਪੀਉਂਗੇ ਜ਼ਰੂਰ।
ਹਾਂ ਹਾਂ, ਨਹੀਂ ਜਿੱਦਣ ਚੱਲ ਹੁਣ ਮੇਰੀ ਮੇਰੀ ਗੱਲ ਸੁਣਾ, ਤੈਨੂੰ ਅੱਜ ਵੀ ਤਾਂ
ਕਹਿੰਦਾ ਪਾਰਟੀ ਚੱਲਦੀ ਸੀ, ਪਾਰਟੀ ਵਿੱਚ ਆਈਟਮਾਂ ਬਣਾਈਆਂ ਦੇਖੋ ਖਾ ਤਿੰਨ ਚਾਰ ਮੈਂ ਹੋਰ ਸਪੈਸ਼ਲ।
ਅਸੀਂ ਵੀ ਤਾਂ ਤੈਨੂੰ ਛੱਡ ਕੇ ਆਉਣਾ ਅੱਜ।
ਹਾਂ,
ਹੈਂ
ਨਾ ਭਾਈ, ਨਾ ਫਿਕਰ ਨਾ ਕਰੋ।
ਵੈਜ ਨੌਨ ਦੀਆਂ ਬਣਾਈਆਂ ਹੋਈਆਂ
ਨਾ ਨਾ, ਛੱਡ ਕੇ ਆਉਣਾ ਕਿ ਤੁਰ ਕੇ ਜਾਣਾ?
ਤੁਰ ਕੇ ਵੀ ਜਾ ਸਕਦੇ, ਛੱਡ ਕੇ ਵੀ ਜਾ ਸਕਦੇ, ਕੋਈ ਗੱਲ ਨਹੀਂ।
ਨਾ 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 ਨਹੀਂ ਨਹੀਂ ਛੱਡ ਕੇ ਆਉਂਗੇ ਤੈਨੂੰ, ਇਹ ਗੱਲ ਨਹੀਂ।
ਨਾ, ਛੱਡ ਕੇ ਆਉਣਾ। ਮੇਰੇ ਕੋਲ ਰਵਿੰਦਰ ਨੇ ਕਦੀ ਡਿਊਟੀ ਲਾਈ ਵੀ, ਚਾਬੀ ਮੈਨੂੰ ਗੱਡੀ ਦੀ ਫੜਾਈ ਵੀ ਹੈ, ਪਰ ਮੈਂ ਰੱਖ ਕੇ ਭੁੱਲ ਗਿਆ ਕਿਤੇ।
ਦਰਅਸਲ ਗੱਲ ਏਦਾਂ ਉਹਦੀ ਗੱਲ ਏਦਾਂ ਹੈ ਵੀ ਅਹ, ਤੇ ਇੱਛਾ ਮਤਲਬ ਕਹਿਣ ਦਾ ਭਾਵ ਅਹ, ਕੁਛ ਕੁ ਬੰਦਿਆਂ ਨੇ ਕਿਹਾ ਹੈ ਵੀ ਤੂੰ ਖਾਉ ਵੱਡੂ ਖਾਨਾ ਭਾਈ, ਥੋੜਾ ਜਿਹਾ ਐਂ ਗੱਲ ਵੀ ਥੋੜੀ ਜਿਹੀ ਕਹਿਤੀ ਸੀਗੀ ਉਹਦੇ ਉਹ ਉਹ
ਚਲੋ ਗੁੱਸਾ ਨਾ ਸਭ ਨੂੰ ਗੱਲਾਂ ਸੱਚੀਆਂ ਗੱਲਾਂ ਕੌੜੀਆਂ ਲੱਗ ਜਾਂਦੀਆਂ ਕਈ ਵਾਰੀ ਕਈਆਂ ਨੂੰ ਤਾਂ ਫਿਰ।
ਇਹ ਇਹ ਆਪਣੀ ਗੱਲ ਪਰੇ ਫੇਰ ਖੜਾ
ਸਹੀ ਹੈ ਫਿਰ। ਹਾਂ ਫਿਰ ਹਾਂ ਜੀ,
ਥੋੜੀ ਪਰ ਰੱਖ।
ਨਹੀਂ ਐ ਐਂ ਵੀ ਤਾਂ ਕਹਿ ਸਕਦਾ ਵੀ ਜੇ ਕਿਸੇ ਨੂੰ ਗੁੱਸਾ ਲੱਗਿਆ ਭਾਈ ਮਾਫ ਕਰਿਓ,
ਦੇਖੋ ਸਰਦਾਰ ਜੀ। ਹਾਂ
ਮੈਂ ਮਾਫ
ਹਾਂ
ਹਾਂ
ਕਰਿਓ।
ਕਹਿ ਸਕਦਾ ਨਾ ਇਹ ਗੱਲ?
ਹਾਂ ਫਿਰ
ਨਹੀਂ ਜੇ ਐਂ ਕਹਿ ਦਈਏ ਆਪਾਂ ਵੀ ਭਾਈ ਜੇ ਕਿਸੇ ਨੂੰ ਗੁੱਸਾ ਗਿੱਲਾ ਲੱਗਿਆ ਤਾਂ ਮਾਫ ਕਰ ਦਿਓ, ਕਹਿ ਸਕਦੇ ਨਾ ਆਪਾਂ?
ਹਾਂ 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 ਮੈਂ ਮਾਫੀ ਚਾਹੁੰਦਾ। ਹਾਂ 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 ਜੀ, ਬਣਦੀ ਹੈ।
ਹਾਂ ਵੀ ਮਾਫੀ ਮਾਫੀ ਮੰਗ ਲੈਂਦੇ ਆਪਾਂ, ਹਨਾ ਹਨਾ ਬਣਦੀ ਹੈ ਨਾ ਗੱਲ ਇਹ? ਤੇ ਕਹਿ ਦੇ ਯਾਰ, ਤੂੰ ਕਹਿ ਵੀ ਮੈਂ ਭਾਈ ਜੇ ਮੇਰੀ ਗੱਲ ਦਾ
ਚਲੋ ਮੈਂ ਇਹ ਸਾਰੇ ਜਿੰਨੇ ਵੀ ਬੰਦੇ ਵੀ ਵੀ ਵੀਰਾਂ ਭਾਈਆਂ ਬੇਨਤੀ ਵੀ ਮੇਰੇ ਗੱਲਾਂ ਗੱਲਾਂ ਗੁੱਸਾ ਨਾ ਕਰਿਆ ਕਰੋ, ਮੇਰੇ ਬੋਲ ਬਾਣੀ ਐਸੀ ਹੈ।
ਵੀਰਾਂ ਭਾਈਆਂ ਨੂੰ ਬੇਨਤੀ ਹੈ ਵੀ ਮੇਰੀ ਗੱਲ ਦਾ ਕਿਸੇ ਨੂੰ ਕੋਈ ਗੁੱਸਾ ਲੱਗਿਆ ਹੋਵੇ ਮਾਫ ਕਰ ਦਿਓ। ਇਹ ਜੀ ਉਹ ਹੈ,
ਹਾਂ,
ਹਾਂ, ਇਹ ਬੋਲ ਬਾਣੀ ਸਦਾ ਹੀ ਹੈ ਜੀ ਰਹਿਣੀ ਹੈ।
ਹੁਣ ਕਿਆ ਕਰੇਗਾ, ਬੋਲ ਬਾਣੀ ਉਹ ਇਹ ਜੀ ਇਹਦੀ ਭਾਈ, ਇਹ ਵੀ ਗੱਲ ਠੀਕ ਹੈ।
ਸਾਰੀ ਉਮਰ ਲੰਘ ਗਿਆ, ਹੁਣ ਕਿਆ ਸਿੱਖਣਾ।
ਹਾਂ।
ਹਾਂਜੀ ਉਹ ਤੁਰੀ ਕੀ ਹੋ ਗਿਆ?
ਆ ਪਾਓ ਹਾਰ। ਇਹਦਾ ਹਾਰ ਅਸੀਂ ਪਾਣੇ ਅੱਜ। ਆ ਦੇਖੋ, ਆ ਮਨਚੂਰੀਅਨ ਆ ਦੇਖੋ ਸਾਡੇ ਕੋਲ।
ਉਹ ਜਨਾਬ ਆਹ ਬਣੀ ਨਾ ਗੱਲ, ਲਓ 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 ਲਓ, ਵਾਹ ਜੀ ਵਾਹ।
ਮਨਚੂਰੀਅਨ ਸਾਡੇ ਕੋਲ ਹੈ, ਦੇਖੋ
ਅੱਛਾ ਸਾਹਿਬ, ਅੱਛਾ ਰਿਸ਼ਤੇਦਾਰ ਵੀ ਆ ਗਏ ਭਾਈ। ਰਿਸ਼ਤੇਦਾਰਾਂ ਨੂੰ ਪੁੱਛਿਓ ਵੀ ਖਾਣ ਪੀਣ ਦੇ ਵਿੱਚ ਕੋਈ ਕਸਰ ਰੱਖੀ ਬੰਦੇ ਨੇ?
ਨਾ ਨਾ ਨਾ, ਕੋਈ ਕਸਰ ਨਹੀਂ,
ਕੋਈ ਕਸਰ ਨਹੀਂ।
ਹਾਂ,
ਹਾਂ,
ਛੱਡੀ ਨਹੀਂ ਕੋਈ, ਛੱਡੀ ਨਹੀਂ ਕੋਈ।
ਕੋਈ ਕਸਰ ਨਹੀਂ ਹਨਾ। ਅੱਛਾ, ਹੁਣ ਇਹਨਾਂ ਮਨਚੂਰੀਅਨ ਜਾਂ ਬਾਅਦ ਚ ਬਣਾਇਆ, ਮੈਂ ਟੇਸਟ ਨਹੀਂ ਕਰਿਆ ਹਾਲੇ।
ਅਸੀਂ ਨਹੀਂ ਖਾਦਾ ਇਹ, ਮੈਂ ਦੋ ਕੇ ਪੀਸ ਖਾਦੇ,
ਬਹੁਤ ਵਧੀਆ।
ਅੱਛਾ, ਪਰ ਕਰਾ ਵੀ ਨਹੀਂ ਕਰਦਾ, ਦੋ ਪੀਸ ਖਾਦੇ ਨਹੀਂ, ਦੋ ਪੀਸਾਂ ਦੇ ਵਿੱਚ ਟੇਸਟ ਤਾਂ ਆਇਆ ਹੋਊਗਾ ਰਿਸ਼ਤੇਦਾਰ ਕੋਈ।
ਦੋ ਹੀ ਪੀਸ ਖਾਦੇ। ਬਹੁਤ ਵਧੀਆ, ਬਹੁਤ ਵਧੀਆ
ਆ ਪੁੱਤ ਰੱਖੀ ਆ ਪਰ
ਲੈ ਫੜਾ ਦੇ।
ਹੈਗਾ, ਬਹੁਤ ਵਧੀਆ ਕੋ ਹੈਗਾ। ਥੋੜਾ ਜਿਹਾ ਕੌੜਾ ਯਾਰ, ਥੋੜਾ ਜਿਹਾ
ਬੋਲੀ ਚ ਕੌੜਾ।
ਲੈ ਵੀ ਮੈਂ ਨਹੀਂ, ਵੀ ਮੈਂ ਨਹੀਂ, ਥੋੜੀ ਕਰੰਟ
ਥੋੜਾ ਜਿਹਾ ਕਰੰਟ ਮੰਨਦਾ, ਥੋੜਾ ਜਿਹਾ ਕਹੇ।
ਹੈ ਭਾਜੀ, ਇਹ ਮਾੜੀ ਮੱਝ ਨੂੰ ਲੱਤਾਂ ਹੀ ਥੋੜੀ ਮਾਰਦੇ ਆ।
ਆ ਥੋੜਾ ਹਨਾ।
ਇਹ ਜੱਟਾ ਮੱਝਾਂ ਵਾਲਾ ਕੰਮ ਨਹੀਂ ਹੁੰਦਾ, ਇਹ ਮੱਝਾਂ ਵਾਲਾ ਕੰਮ।
ਸ਼ਾਂਤੀ ਉਹ ਬਾਤ ਢੰਗ ਕਾ ਬੇਇੱਜ਼ਤੀ ਕਰਨੀ ਹੁੰਦੀ ਕੋਈ ਢੰਗ ਕਾ ਕਰਨੀ, ਮਤਲਬ ਬੇਇੱਜ਼ਤੀ ਨਹੀਂ ਕਰਨੀ, ਮ- ਮਤਲਬ ਇੱਜ਼ਤ ਕਰਨੀ ਬੰਦੇ ਦੀ ਯਾਰ।
ਜਦੋਂ
ਨਹੀਂ ਇਦਾਂ ਨਹੀਂ ਮਾਰਨੀ, ਐਡਾ ਬੜਾ ਹਾਰ ਪਾਇਆ, ਬੇਇੱਜ਼ਤੀ ਆ ਥੋੜਾ ਜਿਹਾ ਹੈ।
ਹਾਂ, ਮੈਂ ਤੇ ਮੂੰਹ ਤੇ ਕਹਿਣ ਨਹੀਂ, ਦੇਖੋ ਧਾਰਮਿਕ ਗੱਲ ਮੈਂ ਕਹਿੰਦਾ ਝੂਠ ਨਹੀਂ।
ਦੇਖੋ, ਜੋ ਖਾਣਾ ਪੀਣਾ ਬਣਾਇਆ, ਬਹੁਤ ਵਧੀਆ ਬਣਾਇਆ।
ਅੱਛਾ, ਇੱਕ ਚੀਜ਼ ਨੋਟ ਕਰੀ ਹੈ ਰਿਸ਼ਤੇਦਾਰ, ਨੋਟ ਕਰਿਓ ਗੱਲ ਵੀ ਇਹ ਹੁਣ ਪਿੱਛੇ ਜੇ ਅਸੀਂ ਮੈਂ ਆਪਣੇ ਮਾਮੇ ਦੀ ਕੁੜੀ ਦੀ ਮੈਰਿਜ ਕੀਤੀ ਸੀਗੀ, ਉੱਥੇ ਇਹਨੇ ਇਹਦਾ ਖਾਣਾ ਦਾਣਾ ਬਣਿਆ ਹੋਇਆ ਸਾਰਾ ਕੁਝ ਦੇਖਿਆ, ਠੀਕ ਹੈ ਨਾ?
ਹਾਂਜੀ ਹਾਂਜੀ।
ਬਸ ਜਾਣੀ ਇਹਨੇ ਇਹਨੇ ਹੈਂਡਲ ਨਹੀਂ ਤਾਂ ਕਰਿਆ ਇਹਨੂੰ ਵੀ ਜਿਹੜਾ ਸਾਨੂੰ ਵੀ ਨਠਾਇਆ ਇਹਨੇ ਆਲੇ ਦੁਆਲੇ ਨੂੰ ਬਹੁਤ ਹਨਾ, ਇਹਨੇ ਉਹ ਨਹੀਂ ਤਾਂ ਦੇਖਿਆ, ਇਹਨੇ ਬਸ ਸਿਰਫ ਉਹ ਨਹੀਂ ਤਾਂ ਦੇਖਿਆ ਇਹਨੇ ਦੇ
ਪਰ ਇੱਕ ਹੈ ਥੋੜੀ, ਇਹਨੇ ਕੱਲ ਘਰ ਦੇ ਰੇਲ ਬਹੁਤ ਬਣਾਈ ਹੈ ਥੋੜੀ ਜਿਹੀ।
ਉਹ ਮੈਂ ਯਾਰ ਉਹ
ਉਹੀ ਤਾਂ ਗੱਲ ਕਰਨੀ ਸੀ।
ਉਸ ਗੱਲ ਅਸੀਂ ਨਹੀਂ ਗੱਲ ਅਸੀਂ ਅਸੀਂ ਪਹਿਲਾਂ ਹੀ ਗੱਲ ਕਰ ਲਈ ਉਹ, ਠੀਕ ਹੈ ਨਾ?
ਨਹੀਂ ਸ਼ਗਨ ਹੈ ਭਾਜੀ, ਮੈਂ ਕਿਹਾ ਸ਼ਗਨ ਲੈ ਲਈਏ ਹਲਵਾਈ ਸਾਹਿਬ ਕੋ, ਹਲਵਾਈ ਸਾਹਿਬ ਕੋ ਸ਼ਗਨ ਲੈ ਲਈਏ।
ਹੁਣ ਬਾਰ-ਬਾਰ ਕਰਦੇ ਚੰਗੇ ਨਹੀਂ ਲੱਗਦੇ ਹੈਗੇ। ਘੈਂਟ ਬੰਦਾ
ਉਹਨੂੰ ਦੇਣਾ ਕਿ ਲੈਣਾ ਉਹਦੇ?
ਹਲਵਾਈ ਦਾ ਸ਼ਗਨ ਦੇਣਾ।
ਮੈਂ ਤਾਂ ਰਾਤੀ ਗਿਆ ਤਾਂ ਆ ਕੇ ਜਾਂ ਮੈਂ ਮੈਂ ਜੀ
ਮੈਂ ਕਿਹਾ ਬਾਅਦ ਚੋਂ ਦੇ ਦਿੰਦੇ, ਇਹ ਕਹਿੰਦੇ ਬਾਅਦ ਚੋਂ ਮੈਂ ਲਊਂਗਾ ਜਾਣ ਲੱਗੇ।
ਹਾਂਜੀ ਹਾਂਜੀ
ਮੈਂ ਨਾ ਰਾਤੀ ਪਿੰਡ ਤੇ ਆਇਆ, ਮੈਂ ਆ ਕੇ ਗਿਆ, ਮੈਂ ਕਿਹਾ ਤੁਸੀਂ ਇਕੱਲੇ ਸਾਰ ਲਓਗੇ?
ਹਾਂ ਹਾਂ,
ਕਹਿੰਦਾ ਪਕੌੜੇ ਹੁਣ ਕੱਢ ਦਵਾਂ। ਮੈਂ ਕਿਹਾ ਹੁਣ ਕਿਹਨੇ ਖਾਣੇ? ਮੈਂ ਕਿਹਾ ਪਕੌੜੇ, ਮੈਂ ਕਿਹਾ ਪਕੌੜੇ ਤਾਂ ਸਵੇਰੇ ਲੋਕਾਂ ਨੇ ਖਾਣੇ।
ਹੁਣੇ ਕਰ।
ਹਾਂ,
ਕਹਿੰਦਾ ਹੁਣੇ ਕਰ ਦਵਾਂ।
ਮੈਂ ਕਿਹਾ ਮੈਂ ਕਿਹਾ ਇੱਕ ਬੰਦਾ ਨਾਲ ਲੈ ਲੈਣਾ ਹੁੰਦਾ। ਕਹਿੰਦਾ ਪਕੌੜੇ ਹੁਣੇ ਕੱਢ ਦਵਾਂ। ਉਹ ਮੈਂ ਕਿਹਾ ਭਰਾਵਾ ਬਸ ਕਰ।
ਨਹੀਂ, ਪਤਾ ਕਿਆ,
ਫਿਰ ਤੁਸੀਂ ਘਰ ਦਾ ਦੱਸੋ ਕਾਸੀ ਜੀ, ਕੋਈ ਕਮੀ ਤਾਂ ਦੱਸੋ।
ਨਾ ਨਾ, ਕਮੀ ਨਹੀਂ ਕੋਈ, ਕਮੀ ਕੋਈ
ਕਮੀ ਕੋਈ
ਕਮੀ ਕੋਈ ਨਹੀਂ।
ਨਹੀਂ।
ਨਹੀਂ, ਕਮੀ ਕੋਈ ਨਹੀਂ, ਤੈਨੂੰ ਸ਼ਾਬਾਸ਼ ਹੈ ਇਸ ਗੱਲ ਦੀ।
ਆਹ ਦੇਖੋ, ਆਹ ਦੇਖੋ, ਜੇ ਕੰਮ ਆਹ ਦੇਖੋ, ਹੁਣ ਵੀ ਪਲੇਟ ਭਰੀ ਵੀ ਆ।
ਅਸੀਂ ਤਾਂ ਹਾਸੇ ਮਜ਼ਾਕ ਵਾਲੇ ਆ,
ਆਹ ਦੇਖੋ
ਇਹਦਾ ਇਹਦਾ ਤੁਹਾਡੇ ਨਾਲ ਹਾਸੀ ਮਖੌਲ ਚੱਲਦਾ।
ਹਾਸੀ ਮਜ਼ਾਕ ਚੱਲਦਾ, ਤੁਸੀਂ ਇਹ ਨਾ ਗੁੱਸਾ ਨਾ ਕਰਿਓ, ਨਾ ਸਾਡੇ ਦਰਸ਼ਕ ਗੁੱਸਾ ਕਰਨ, ਉਹਨਾਂ ਨੂੰ ਪਤਾ ਵੀ ਅਸੀਂ ਇਹੋ
ਨਹੀਂ, ਆਹ ਆਪ ਦੇ ਖਾ ਕੇ ਦੇ, ਇਹ ਖਾ ਕੇ ਦੇ।
ਹਾਂ
ਜਿਹੇ ਹਾਂ, ਇਸ ਤਾਂ ਹਾਸੀ ਮਜ਼ਾਕ ਕਰਦੇ।
ਗੁੱਸੇ ਵਾਲਾ ਕੋਈ ਨਹੀਂ ਹੈਗਾ ਇੱਥੇ।
ਹਾਂ
ਮੈਂ ਨਹੀਂ ਮੈਂ ਸਟਾਰਟਿੰਗ ਦੇ ਵਿੱਚ ਗੱਲ ਸ਼ੁਰੂ ਕਰੀ ਵੀ ਤੁਸੀਂ ਬਸ ਥੋੜਾ ਜਿਹਾ ਥੋੜਾ ਨੇਚਰ ਹੈ ਜਿਹੜਾ ਬੋਲਣ ਦਾ, ਵੀ ਉਹ ਜੇ ਸਾਡੇ ਨਜ਼ਰੀਏ ਦੇ ਹਿਸਾਬ ਗੱਲ ਨਹੀਂ ਹੈਗਾ, ਬਾਕੀ ਤੁਸੀਂ ਸਾਡੇ ਲਈ ਪਰਫੈਕਟ ਹੈ।
ਹਾਂ। ਹੂੰ
ਗੱਲ ਪਤਾ ਕਿਆ ਜੀ, ਸਾਤੇ ਨਹੀਂ ਬੋਲ ਹੁੰਦਾ ਇਹਦਾ, ਜਿੱਦਾਂ ਘਰ ਬੋਲਦੇ ਉੱਦੇ ਬੋਲੀਏ, ਇਹਦਾ ਇੰਨਾ ਨਹੀਂ ਬੋਲ ਹੁੰਦਾ, ਕੰਟਰੋਲ ਨਹੀਂ ਹੁੰਦਾ।
ਹਾਂ,
ਐਵੇਂ ਗੱਪਾਂ ਮਾਰੀਏ ਵੀ ਏਦਾਂ ਬੋਲਣਾ, ਜੋ ਮੂੰਹ ਜਾਂਦਾ ਬੋਲ ਦੇਣਾ।
ਉਹੀ ਗੱਲ ਇਹਦੀ ਆ ਫਿਰ ਹੈ।
ਹਾਂ।
ਠੀਕ ਹੈ
ਸਾਡਾ ਛੋਟ ਬੰਦਾ ਹੈ ਤਾਂ ਛੋਟ ਘੈਂਟ
ਵਧੀਆ ਜੀ।
ਨਹੀਂ ਕਹੇ ਖਾਣਾ ਪੀਣਾ ਟੌਪ ਦਾ ਬਣਾਇਆ ਇਹਨੇ।
ਬੰਦਾ ਹੈ ਤੇਰਾ।
ਨਹੀਂ, ਕੱਲ
ਬਹੁਤ ਬਹੁਤ ਧੰਨਵਾਦ।
ਨਹੀਂ ਠੀਕ ਆ, ਖਾਣੇ ਪੀਣੇ ਨੂੰ ਕੋਈ ਉਹ ਨਹੀਂ ਹੈ।
ਹਾਂ,
ਕੱਲ ਜੀਜਾ ਜੀ ਤਾਂ ਮੈਨੂੰ ਕਹਿੰਦੇ ਕਹਿੰਦੇ ਬੰਦੇ ਵੀ ਔਖਾ ਕੰਮ।
ਹਾਂ, ਮੈਂ ਕੱਲ ਸ਼ਾਮੀ ਮੁੱਕਰ ਗਿਆ ਤਾਂ
ਸਵੇਰੇ ਆਪਾਂ ਮੈਂ ਮੈਂ ਮੁੜ ਕੇ ਮੈਂ ਤੈਨੂੰ ਕਹਿੰਦਾ
ਇਹ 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 ਕਹਿੰਦੇ ਉਹੀ ਗੱਲ ਹੋ ਗਈ, ਡੈਡੀ ਕਹਿੰਦੇ ਕਿੱਥੇ ਦੇ ਲਿਆਂਦਾ ਯਾਰ, ਤੇਰਾ ਪ੍ਰੋਗਰਾਮ ਨਹੀਂ ਸਿਰੇ ਲੱਗਦਾ।
ਮੈਂ ਕਿਹਾ ਸਵੇਰ ਨੂੰ ਕੋਈ ਵੀ ਨਹੀਂ ਮਿਲਣਾ।
ਨਹੀਂ ਸਵੇਰੇ ਨਾ ਮੈਂ ਇਹਨੂੰ
ਮੈਂ
ਇੱਕ ਵਾਰ
ਕਿਹਾ,
ਕਿਹਾ ਮੈਂ ਕਿਹਾ ਆਏ ਨਾ ਕਹੋ ਵੀ ਭਾਈ ਇਹ ਗੱਲ
ਜਾ ਕੰਮ
ਦੇਖੋ,
ਵੀ ਦੇਖੋ।
ਨਿਪਟੂਗਾ ਜਦ ਕੰਮ ਫਿਰ ਦੱਸੇ।
ਜੀਜਾ ਕਹਿੰਦਾ ਯਾਰ ਇੰਨੀ ਉਮਰ ਹੋਈ ਵੀ ਆ, ਕਹਿੰਦਾ ਵੀ ਕਿੱਥੇ ਯਾਰ ਕੱਲਾ ਬੰਦਾ ਕਿੱਥੇ ਭੁਗਤਾ
ਹਾਂ
ਕਿੱਥੇ ਕਿੱਥੇ
ਦੂਗਾ।
ਹਾਂ ਠੀਕ ਹੈ,
ਮੈਂ ਕਿਹਾ ਜੀ ਨਹੀਂ, ਤੁਸੀਂ ਦੇਖੋ ਤਾਂ ਸਹੀ ਕੱਲ ਨੂੰ ਪਤਾ।
ਆਪਾਂ ਸ਼ਰਤ ਲਾਉਣ ਜੋਗੇ ਹੋ ਗਏ
ਹਾਂ
ਨਹੀਂ ਕਹੀ ਇਦਾਂ ਨਹੀਂ ਹੈਗਾ, ਮੇਰਾ ਰਮਨ ਦਾ ਚੌਥਾ ਹਿੱਸਾ ਬਣਦਾ, ਤੀਆ ਹਿੱਸਾ ਹੀ ਨਾਲ
ਦੁਨੀਆ ਦੇ ਵਿੱਚ। ਹਾਂ
ਦੇਖੋ ਮੈਂ
ਨਾ ਚਲੋ, ਉਹ ਨਹੀਂ, ਉਹ ਵੀ
ਅਸੀਂ ਸਵੇਰ ਦੇ ਮਰ ਕੇ ਇਹ
ਤੁਸੀਂ ਸਵੇਰੇ
ਉਹ ਇਹ ਤਾਂ ਹੀ ਆਏ ਆ ਬਾਹਰ ਤੇ, ਇਹ ਤਾਂ ਹੀ ਆਏ ਵੀ ਪੇਮੈਂਟ ਹੋਣ ਲੱਗੀ ਆ, ਅਸੀਂ ਆਪਣਾ ਇੱਦਾਂ ਦਾ ਲੈ ਲਈਏ।
ਗਜਰੇਲਾ ਕੱਟ ਦੇ। ਹੈਂ?
ਭਾਈ ਗੱਲ ਸੁਣ ਲੈ ਹੁਣ
ਨਹੀਂ, ਅਸੀਂ ਗਜਰੇਲਾ ਕੱਟ, ਸਬਜ਼ੀ ਗਰਮ ਕਰਾ, ਚੌਲ ਚੱਕ ਥੱਲ, ਸਾਡਾ ਹਿੱਸਾ ਕਿੱਥੇ ਗਿਆ?
ਅਸੀਂ ਸ਼ਗਨ ਦੇ ਦੋ, ਆ ਦੇਖੋ, ਸ਼ਗਨ ਦੇ ਦਿਓ, ਆ ਦੇਖੋ।
ਬਣਦਾ
ਉਹ ਹਜੇ ਤਾਂ ਹਜੇ ਤਾਂ ਉਹਨੂੰ ਨਹੀਂ ਮਿਲਿਆ ਕੁਛ, ਉਹ ਤਾਂ ਮਿਲੂਗਾ ਤਾਂ ਤੁਹਾਨੂੰ ਕਹੂਗਾ ਵੀ ਦੇ ਦੋ।
ਨਹੀਂ, ਆ ਦੇਖੋ, ਸ਼ਗਨ ਦੇ ਦੋ ਮਾੜਾ ਜਿਹਾ।
ਅਸੀਂ ਜ਼ਿਆਦਾ ਨਹੀਂ ਮੰਗਦੇ, ਗਿਆਰਾਂ ਸੌ ਦੇ ਦਿਓ ਸਾਨੂੰ ਸਾਨੂੰ।
ਆ ਦੋਹਾਂ ਨੂੰ ਸ਼ਗਨ ਮੰਗਦੇ ਮਾੜਾ ਜਿਹਾ।
ਹਨਾ। ਕਹਦੇ ਮੈਨੂੰ ਮਿਲੂ, ਮੈਂ ਤਾਂ ਹੀ ਦਊਂਗਾ ਤੁਹਾਨੂੰ।
ਸੋਚਦੇ।
ਉਹ ਉਹ ਮੱਝ ਦੇ ਉਹਦੇ ਵਿੱਚ ਸਪਤੀ ਦਾ ਦਰਵਾਜ਼ੇ ਦੇ ਬਾਹਰ ਨਿਕਲਦੇ ਸਾਰੇ, ਤੁਸੀਂ ਲੈ ਲੈਂਦੇ ਅਗਲੇ ਦੇ।
ਅੱਲਾ, ਉਹ ਕਿੱਥੇ ਮਾਰੀ
ਆਹ ਮਾਰੀ ਟਿਕਾਣਾ ਕਰ।
ਉਹ ਕੰਮ ਹੋਇਆ, ਕਹਿੰਦਾ ਮੈਂ ਆਪਣੇ ਦੋ ਪੈਰ ਬਾਹਰ ਰੱਖੇ ਆ, ਕਹਿੰਦੇ ਲੈ ਵੀ ਮੇਰੇ ਪੈਸੇ। ਮਾਰੀ ਉੱਧਰ ਹੱਥ ਤੇ ਮਾਰੀ ਇੱਧਰ ਹੱਥ ਨਹੀਂ ਦੇਖਦੇ। ਅਸੀਂ ਦੇਖਿਆ ਬਹੁਤ ਵਾਰੀ ਇਹ ਕੰਮ ਕਰਦੇ, ਹੁਣ ਉਹ ਕੰਮ ਨਾ ਕਰਿਓ ਵਪਾਰੀਆਂ ਵਾਲਾ।
ਉਹ ਗੱਲ ਹੋ ਗਈ ਆ।
ਮੇਰੇ ਕੋਲੋਂ ਕੰਮ ਨਾ ਕਰੋ ਕਾ।
ਸਾਡੇ ਸਵੇਰ ਦੇ ਕੱਪੜੇ ਤਾਂ ਲਪੇਟ ਤੇ ਬਾਰ ਬਾਰ ਪਹੁੰਚੇ।
ਆ ਦੇਖੋ, ਆ ਆ
ਦੇਖ ਇਹ ਪ੍ਰਾਹੁਣਾ ਬਾਈ ਕਰਦਾ
ਕੱਪੜੇ ਕੱਪੜੇ ਮੇਰੇ ਲਿਬੜੇ ਹੋਏ ਆ, ਦੇਖ ਲਓ ਇੱਧਰ ਆਹ
ਆ ਦੇਖੋ, ਆ ਦੇਖੋ,
ਉਹਨੂੰ ਕਹਿੰਦੇ ਲਿਬੜੇ ਹੋਏ, ਉਹਨੂੰ ਕਹਿੰਦੇ।
ਦੇਖ ਲਓ।
ਆ ਦੇਖੋ ਚਿੱਟੇ ਸੂਟ,
ਇਹ ਕੰਮ
ਆ ਲਿਪੜੇ ਵੇ ਕਿ ਆ ਲਿਪੜੇ ਵੇ।
ਤੁਹਾਡਾ ਲਿਮਟ ਨਹੀਂ ਹੈ।
ਆ ਦੇਖੋ ਇੱਧਰ ਮੇਰੇ ਚਿੱਟੇ ਸੂਟ ਤੇ ਦਾਗ ਪੈ ਗਏ।
ਤੁਸੀਂ ਨਾ
ਹਾਂ, ਓ ਮੇਰੇ ਰੱਬਾ, ਕਿੱਥੇ ਕੱਢ ਕੇ ਫੋਟੋ
ਨਹੀਂ ਹਲਵਾਈ ਸਾਹਿਬ, ਤੁਹਾਨੂੰ ਪਤਾ ਹੈ ਵੀ ਪ੍ਰਾਹੁਣਾ ਵਪਾਰ ਕਰਦਾ ਮੈਸਾਂ ਦਾ?
ਅਸੀਂ ਛੱਡਦੇ ਆ ਜੀ।
ਅਸੀਂ ਛੱਡਦੇ, ਸਭ ਕੋ ਪਤਾ ਕਰ ਲੈਂਦੇ।
ਪਤਾ ਕਰ ਲਿਆ ਫਿਰ।
ਹਾਂ ਹਾਂ, ਪਤਾ ਹੈ ਆਪੇ ਕਹਿੰਦਾ ਹੁੰਦਾ, ਕਹਿੰਦਾ ਇਨਸਾਨ ਆਪਣੀ ਲੁਕੋ ਆਪ ਰੱਖਦੇ ਕਿਤੇ ਕਿ ਮੋਰ ਕਰੇ ਬਕ ਦਿੰਦਾ, ਕਹਿੰਦੇ ਉਹ ਨਹੀਂ ਕਹਿੰਦੇ ਵੀ
ਇਹ ਗੱਲ ਤਾਂ ਹੀ ਇਹਨੇ ਗੱਲ ਤਾਂ ਹੀ ਕਹਿਣਾ।
ਹਾਂ
ਆਪਣੀ ਆਪਣੀ ਬਾਤ ਆਪੇ ਬਕ ਦਿੰਦਾ, ਕਹਿੰਦਾ
ਮੈਂ
ਉਹ ਤੇਰੀ
ਹਾਂ,
ਉਹ ਹੋ ਜਾਂਦੀ ਗੱਲ ਕਿ ਪੰਜਾਬੀ ਬੋਲੀ ਨਾ ਆਪੇ ਆਪੇ ਬੋਲ ਲੈਂਦੇ ਆ।
ਤੇਰੇ ਦੰਦ ਜਿਹੜੇ ਹੈਗੇ ਉਹ ਵੀ
ਆਪਣੀ ਬੋਲੀ ਆਪੇ, ਆਪਣੀ ਬੋਲੀ ਬੋਲ ਲੈਂਦਾ ਆਪਣੀ, ਕਹਿੰਦਾ
ਬੁੜਾ ਹੋ ਗਿਆ, ਟੁੱਟ ਜਾਣੇ ਉਹ।
ਇਹ ਤਾਂ ਕਹਿੰਦੇ ਕਹਿੰਦੇ ਹੱਥ
ਹਾਂ ਤੋਤਾ ਆਪਣੀ ਬੋਲੀ ਆਪੇ ਬੋਲਦਾ।
ਤੋਤਾ ਆਪਣੀ।
ਹਾਂ,
ਤੋਤਾ। ਹਾਂ, ਹੁਣ ਤਾਂ ਸਵਾਦ ਆ ਗਿਆ ਨਾ ਗੱਲ।
ਹਾਂ
ਪਹਿਲਾਂ ਕੁਝ ਹੋਰ ਬੋਲ ਗਿਆ ਤਾ।
ਉਹ ਗੱਲ ਹੈ ਵੀ ਹਾਂ
ਚੱਲ ਤੂੰ ਉਹ ਗੱਲਾਂ ਛੱਡ, ਸਾਨੂੰ ਬਾਈ ਸੌ ਰੁਪਇਆ ਦੇ ਦੇ, ਬਾਕੀ ਚਾਹੇ ਤੂੰ ਲੈ ਜਾ ਚਾਹੇ
ਸਾਡਾ ਅਸੀਂ ਆਪਣਾ ਜਾਈਏ।
ਠੀਕ ਹੈ।
ਨਾ ਜਾ, ਅਸੀਂ ਤਾਂ ਆਪਣਾ ਲੈ ਕੇ ਜਾਈਏ।
ਮੈਨੂੰ ਤਾਂ ਹੈਲੋ
ਬਾਈ ਕੇਅਰ ਫੋਨ ਵਾਲੀ ਦੁਕਾਨ ਗੌਰ ਸਾਹਿਬ ਹੈ।
ਜਾਈਏ, ਲੇਟ ਹੁੰਦੇ ਪਏ ਅਸੀਂ।
ਬਾਈ ਕੇਅਰ ਫੋਨ ਵਾਲੀ ਦੀ ਦੁਕਾਨ ਉੱਥੇ ਚਮਕੌਰ ਸਾਹਿਬ ਹੈ।
ਉਹ ਨਹੀਂ ਹੈਗਾ ਖਾਤਾ ਇੱਧਰ ਬੈਠਾ ਕੋਲ।
ਹਾਂ,
ਉਹ ਸਾਨੂੰ ਇਸ
ਇਹ ਬਾਈ ਕੇਅਰ ਫੋਨ ਵਾਲੀ ਦੀ ਤੁਸੀਂ ਕਿਹਾ ਨਾ ਦੁਕਾਨ ਚਮਕੌਰ ਸਾਹਿਬ।
ਬਾਕੀ ਕੱਟ ਕੇ ਸਾਨੂੰ ਬਾਈ ਸੌ ਰੁਪਇਆ ਦੇ ਦੇ ਸ਼ਗਨ ਦਾ, ਅਸੀਂ ਜਾਈਏ।
ਤੁਹਾਨੂੰ ਬਾਈ ਬਾਈ ਕੇ ਬਾਈ ਕੇਅਰ ਫੋਨ ਵਾਲੀ ਦੁਕਾਨ
ਉਹਦੀ ਆ ਦੇਖੋ ਸ਼ਗਨ ਆ ਰਿਹਾ, ਸ਼ਗਨ ਆ ਮੰਗਦੇ
ਨਹੀਂ,
ਆ ਲੱਗੇ, ਸ਼ਗਨ
ਚਮਕੌਰ ਸਾਹਿਬ ਹੈ।
ਹੁਣ ਗੱਲ ਸੁਣ, ਗੱਲ ਸੁਣ,
ਮੰਗਦੇ।
ਹਾਂਜੀ,
ਵਿੱਚ ਗੱਲ ਤਾਂ ਨਿਬੇੜਨੀ ਪੈਣੀ ਹੈ। ਦੇਖ, ਦੋ ਬੰਦੇ ਤੇਰੇ ਕੋਲ ਬੈਠ ਗਏ ਆ ਕੇ।
ਹਾਂ,
ਅਸੀਂ ਸਵੇਰ ਦੇ ਤੇਰੇ ਲੱਗੇ ਅੱਠ ਵਜੇ ਜਾ ਕੇ।
ਅੱਠ ਵਜੇ ਦੇ ਲੱਗੇ ਵੇ ਅਸੀਂ।
ਚਲੋ ਕੋਈ ਨਹੀਂ ਜੀ, ਨਿਬੜ ਗਿਓ।
ਦੱਸ ਦੇ ਇਹਨਾਂ ਦਾ ਕੋਈ ਘਾਟਾ ਵਾਧਾ ਕਰਕੇ ਗੱਲ ਖਤਮ ਕਰ ਗੱਲ ਆਪਣੀ
ਏਦਾਂ ਨਹੀਂ ਹੋਣੀ ਹੁੰਦੀ।
ਹਾਂ,
ਬਸ। ਹੋਰ ਕਿਆ ਹੁਣ ਦੇਖੋ ਬੰਦੇ ਨੇ ਹੈਲਪ ਤਾਂ ਕਰ।
ਸਾਵੇਂ ਤਾਂ ਬੰਦੇ ਤਿੰਨ ਚਾਰ ਲਿਆਣੇ ਤੇ
ਅੱਛਾ ਤੂੰ ਇਹ ਨਹੀਂ, ਮੈਂ ਇੱਕ ਗੱਲ ਸੁਣੋ, ਇਹਨਾਂ ਨੇ ਇਹ ਦੋ ਬੰਦਿਆਂ ਨੇ ਤੇਰੀ ਹੈਲਪ ਕਰਵਾਈ ਹੈ ਕਿ ਨਹੀਂ ਕਰਵਾਈ, ਇਹ ਦੱਸ ਪਹਿਲਾਂ ਤਾਂ ਤੂੰ।
ਇਹਨੇ ਮੁੱਕਰ ਜਾਣਾ ਹੁਣ।
ਨਹੀਂ, ਚੁੱਪ ਆ, ਝੂਠ ਬੋਲਣ ਵਾਲਾ ਬੰਦਾ ਨਹੀਂ ਹੈਗਾ ਇਹ।
ਐ ਕਹਿੰਦੇ ਅੰਕਲ ਮੁੱਕਰ ਜਵੇ।
ਨਹੀਂ ਕਰਵਾਈ ਆ ਤਾਂ ਹੀ।
ਝੂਠ ਬੋਲਣ ਵਾਲਾ ਬੰਦਾ ਨਹੀਂ ਹੈਗਾ, ਕਦੇ ਨਹੀਂ ਝੂਠ ਬੋਲਦਾ, ਮੈਨੂੰ ਪਤਾ। ਗੁਰਦੁਆਰੇ ਜਾਂਦਾ ਸੀ ਨਹੀਂ ਸਾਜਰਾ ਉੱਠ ਕੇ।
ਅਸੀਂ ਗਜਰੇਲਾ ਕਿੰਨਾ ਕੱਟਿਆ ਸਵੇਰ ਦਿਆਂ ਨੇ, ਸਬਜ਼ੀਆਂ ਕਿੰਨੀਆਂ ਗਰਮ ਕਰੀਆਂ, ਪਕੌੜੇ ਕਿੰਨੇ ਗਰਮ ਕਰੇ।
ਉਹ ਗਜਰੇਲਾ ਤੁਸੀਂ ਇੱਕ ਪਲੇਟ ਕੱਟਤੀ ਜੀ, ਉਹ ਤਾਂ ਮੈਂ ਮੰਨਦਾ ਤੁਹਾਡੀ ਗੱਲ।
ਨਹੀਂ,
ਐਡੀ
ਹਾਂ ਕੱਟੀ ਆ, ਹਾਂ
ਉਹ ਤੁਸੀਂ ਨਹੀਂ ਕੱਟੀ ਹੈਗੀ, ਉਹ ਸਰਦਾਰ ਜੀ ਨੇ ਕੱਟੀ ਆ ਉਹ।
ਪਲੇਟ ਐਡੀ
ਉਹਨੇ ਕੱਟੀ ਆ।
ਇਕੱਠੇ ਦੇ ਸੀ।
ਹਾਂ ਚਲੋ, ਹਾਂ ਹੁਣ ਲੱਗਿਆ।
ਹੈਂ, ਤੁਸੀਂ ਤਾਂ ਰੌਲੇ ਪਾਉਣੇ ਦੇ ਬਾਰੇ ਖੜੇ ਸੀ, ਆਹ ਕਰਦੇ ਆਹ ਕਰਦੇ ਆਹ ਕਰਦੇ।
ਕਹਿੰਦਾ ਕਹਿੰਦਾ ਖਾਣ ਪੀਣ ਨੂੰ ਬਾਂਦਰੀ ਡੰਡੇ ਖਾਣ ਨੂੰ ਲੱਗੇ, ਉਹ ਕਹਿੰਦਾ ਤੁਸੀਂ ਕਰਦੇ ਆ।
ਏਦਾਂ ਨਹੀਂ ਹੈਗਾ। ਹੁਣ ਗਿਆਰਾਂ ਸੌ ਰੁਪਏ ਦੇ ਬਾਈ ਸੌ ਦੇਣ ਦੇ ਬਾਰੇ ਹੁਣ ਗੱਲਾਂ ਨਾ ਜਾ।
ਹੁਣ ਕੰਮ ਸਰਦਾਰ ਦਾ ਕਰਨਾ, ਹੁਣ ਤੁਸੀਂ ਕਹੋ ਗੱਲ ਆ ਗਈ, ਗੱਲ ਹੋਈ ਵਪਾਰੀਆਂ ਵਾਲੀ, ਕੋਈ ਗੱਲ ਵਪਾਰੀਆਂ ਵਾਲੀ ਆ ਜਾਂਦੀ ਹੈ, ਫਿਰ ਉੱਥੇ ਹੋ ਜਾਣੀ ਹੈ।
ਚੱਲ ਐ ਕਰੋ, ਬ- ਬਹੁਤੀਆਂ ਗੱਲਾਂ ਛੱਡੋ, ਉਹ ਜਿੰਨੇ ਬਣਦੇ ਉਨੇ ਰੱਖੋ। ਮੈਂ ਵੀ ਖਾਣ ਜੋਗਾ ਹੋਵਾਂ, ਮੈਨੂੰ ਭੁੱਖ ਲੱਗੀ ਬੜੀ, ਰਾਤ ਦਾ ਟਾਈਮ ਆ, ਅੱਠ ਵੱਜਣ ਲੱਗੇ।
ਹਲਵਾਈ ਸਾਹਿਬ ਉਹ ਮੰਗਦੇ ਦਿਹਾੜੀ ਆਪਣੀ ਹੁਣ।
ਉਹ ਦੇ ਦੋ, ਮੈਂ ਦੇਖੋ ਭੁੱਖ
ਹਾਂ।
ਹੈਂ, ਤੂੰ ਦੱਸ ਉਹਨਾਂ ਨੇ ਤੇ ਨਵੇੜੇ ਦਾ ਘਾਟਾ ਵਾਧਾ ਕਰਕੇ ਕਿੰਨਾ ਕਿਆ ਕਰਨਾ ਹੈ?
ਲੱਗੀ ਵੀ।
ਬਸ ਉੱਪਰ ਵਾਲੇ ਦੇ ਦਿਓ ਸਾਰੇ ਜੇ ਉੱਪਰ ਵਾਲੇ ਆਹੋ।
ਹਾਂ ਹਾਂ, ਉੱਪਰ ਵਾਲੇ, ਉੱਪਰ ਵਾਲੇ ਕਿੰਨੇ
ਬਾਕੀ ਕਿ ਮਾਰਨਾ ਕੋ ਸ਼ਕਲ ਲੈ ਲਈਏ।
ਇਹਨੂੰ ਐਂ ਕਰ, ਇਹਨੂੰ ਦੋ ਸੌ ਛੱਡ ਕੇ ਬਾਕੀ ਸਾਨੂੰ ਉੱਪਰ ਸਾਰੇ ਦੇ ਦੇ।
ਹਾਂ, ਨਹੀਂ
ਸਾਰੇ।
ਇਹਨਾਂ ਨੇ ਬੜੇ ਕਿਹਾ, ਕਹਿੰਦਾ ਉੱਪਰ ਦੇ ਦੇ, ਦੋ ਸੌ ਛੱਡ ਦੇ ਇਹਨੂੰ।
ਨਹੀਂ, ਹਲਵਾਈ ਸਾਹਿਬ ਐ ਕਰੀਏ ਫਿਰ ਆਪਾਂ, ਫਿਰ ਮਾਲਾ ਨੇ ਕੋ ਸ਼ਗਨ ਲੈ ਲੈਨੇ ਮਾਲਾ ਨੇ ਤੋਂ ਜਿੰਨੇ
ਆਹੋ
ਦੱਸ ਭਾਈ।
ਤੁਸੀਂ ਕਹਦੇ, ਫਿਰ ਮਾਲਾ ਨੇ ਦੇ ਦੇਣਾ ਆਪੇ ਸ਼ਗਨ ਉਹਨੂੰ।
ਇਹਨਾਂ ਦਾ ਮੈਨੂੰ ਕਿਤੇ ਰਾਤ ਨੂੰ ਫਸਾਤੇ ਦਾ ਕੋਈ ਬੰਦਾ ਹਲਵਾਈ ਬਣ ਕੇ ਆ ਗਿਆ
ਕਿੱਥੇ?
ਹਾਂ,
ਹੈ, ਉਹਨਾਂ ਨੂੰ ਪੈਸੇ ਲਈ ਜਾਵੇ ਸਰਦਾਰ ਜੀ। ਮੈਂ ਕਿਹਾ ਦੇਖ ਲਿਓ ਕੋਈ ਚੋਰ ਚੱਕਾ ਨਾ ਹੋਵੇ, ਕੋਈ ਅਮਲੀ ਸ਼ਮਲੀ ਨਾ ਹੋਵੇ, ਕੋਈ ਵੈਰ ਬੰਨੇ ਝੋਲੀ ਪਾਇਆ ਹੋਵੇ, ਬਿਨਾਂ ਨਾਂ
ਓਏ ਭਾਈ ਇਹਦਾ ਨਾਂ ਲੱਤਾ ਬੰਦੇ ਨੇ ਆ ਕੇ,
ਅੱਛਾ ਅੱਛਾ ਜੀ।
ਲੈ ਤਿਆ।
ਬੰਦੇ ਨੇ ਆ ਕੇ ਨਾਂ ਲੱਤਾ, ਕਹਿੰਦਾ ਮਹਾਵੀਰ ਜੀ ਤੁਸੀਂ ਹੋ? ਕਹਿੰਦਾ ਹਾਂਜੀ।
ਹਾਂ ਹਾਂ,
ਕਹਿੰਦਾ ਮੈਨੂੰ ਜੀ ਤੁਹਾਡੇ ਬੰਦੇ ਨੇ ਭੇਜਿਆ, ਤੁਸੀਂ ਜਿਹੜਾ ਕੱਲ ਨੂੰ ਬੰਦਾ ਤੁਹਾਡੇ ਕੋਲ ਆਉਣਾ ਤਾਂ ਮੈਨੂੰ ਭੇਜਿਆ। ਕਹਿੰਦਾ ਤੂੰ ਤਾਂ ਮੇਰਾ ਬੰਦਾ ਹੀ ਨਹੀਂ ਹੈਗਾ।
ਫਿਰ ਅਸੀਂ ਤੁਹਾਨੂੰ ਦਿਖਾਇਆ ਬੰਦਾ ਚੜ੍ਹਦੇ ਪਾਸੇ ਤੇ ਆਊਗਾ, ਸਾਈਕਲ ਪਰ ਆਊਗਾ ਤੇ ਦਿਖਾਈ ਦੇਣ ਨੂੰ ਆਕਾਸ਼ਵਾਣੀ।
ਕਹਿੰਦਾ ਮੇਰਾ ਬੰਦਾ ਤਾਂ ਸਾਹਮਣੇ ਤੇ, ਕਹਿੰਦਾ ਸਾਈਕਲ ਪਰ ਆਊਗਾ, ਕਹਿੰਦਾ ਚੜ੍ਹਦੀ ਵਾਲੀ ਸਾਈਡ ਤੇ। ਕਹਿੰਦਾ
ਫਿਰ ਅਸੀਂ ਇਹ ਦਿਖਾ ਦੱਸੀਏ ਫਿਰ।
ਆਕਾਸ਼ਬਾਣੀ।
ਹਾਂ ਦੱਸਿਆ ਵਾ, ਬੰਦਾ ਸਾਹਮਣੇ ਤੇ ਆਇਆ।
ਇਹ ਤਾਂ ਹਾਂ ਬਾਈ, ਫਿਰ ਮੈਨੂੰ ਭਾਈ ਉਹਨੂੰ ਪੈਸੇ ਦੇ ਕੇ, ਹਾਂ ਸੱਚ ਉਹ ਪੈਸੇ ਵੀ ਕੱਟਣੇ ਤੇਰੇ ਹਰ ਪੰਜ ਸੌ ਦਿੱਤਾ ਤਾਂ ਉਹਨੂੰ ਆਪਾਂ ਨੇ।
ਉਹਦਾ ਸਰਪੰਚ ਨੇ ਕ- ਕਰਦਾ ਕਹਿੰਦਾ ਕਲੀਅਰ, ਕਹਿੰਦਾ ਠੇਕੇ ਤੇ ਸਾਨੂੰ ਕੁਛ ਹੋ ਗਿਆ।
ਨਾਲੇ ਵਿਆਜ ਵੀ ਪੈ ਗਿਆ, ਪਰ ਗਿਆਰਾਂ ਸੌ ਬਣ ਗਿਆ ਉਹ ਵੀ।
ਉਹਦਾ ਮੈਂ ਕਟਕੋ ਤੋਂ ਕਟਾਤਾ ਤਾ ਜੀ ਉਹ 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 ਕਟਾਤਾ ਤੇ ਸਰਪੰਚ ਨੇ ਕਿਹਾ ਤੁਸੀਂ ਆਪੇ ਕਿਹਾ ਵੀ ਸਰਪੰਚ ਨੇ।
ਨਹੀਂ ਕਟਾਇਆ ਨਹੀਂ ਤਾਂ ਮੈਨੂੰ। ਅੱਛਾ ਸਰਪੰਚ ਕਾ ਗੱਲ ਹੋ ਗਈ ਜਿਹੜੀ ਹੈ ਨਾ।
ਹਾਂ ਹਾਂ ਹਾਂ, ਉਹਨੇ ਮੋਬਾਈਲ ਤੇ ਪਾਤੇ ਨੇ ਸਾਰੇ ਪੈਸੇ।
ਅੱਛਾ ਅੱਛਾ
ਹਾਂ ਠੀਕ ਹੈ ਜੀ।
ਠੀਕ ਹੈ।
ਹਾਂ ਮੈਂ ਹੁਣ ਜੋ ਮਰਜ਼ੀ ਕਰੋ ਤੇ ਮੈਨੂੰ
ਫਿਰ ਹੁਣ ਕਿੱਦਾਂ ਕਰਨਾ?
ਛੱਡ ਕੇ ਆਓ ਬਿੱਲ।
ਜਦ ਤੇ ਕੰਮ ਕਰਨ ਦੀ ਲੋੜ ਹੋ ਮੈਨੂੰ।
ਮੇਰੇ ਆਲੇ ਦੁਆਲੇ ਬੈਠੇ ਜਿਹੜੇ ਹਿਸਾਬ ਕਰਕੇ ਮੈਂ ਬੋਲਣ ਜੋਗਾ ਨਹੀਂ ਤੁਹਾਡੇ ਸਾਹਮਣੇ।
ਐਦਾਂ ਨਹੀਂ ਹੈਗਾ ਜੀ, ਸਾਡਾ ਹਿਸਾਬ ਕਰ, ਤੁਸੀਂ ਜਾਵੋ, ਅਸੀਂ ਮੁੱਕਰਦੇ ਨਹੀਂ। ਸਾਨੂੰ ਨਿਹਾਰ ਪਾਇਆ, ਨਿਹਾਰਦਾਰ ਲੈਣਾ ਸੀ।
ਨਹੀਂ ਨਹੀਂ, ਇਹ ਬੰਦਾ ਘੈਂਟ ਯਾਰ ਹਾਰ।
ਹਾਰ ਪਾ ਕੇ ਭੇਜਣਾ।
ਬਹੁਤ ਬਹੁਤ ਵਧੀਆ।
ਉਹ ਅਸੀਂ ਹਾਸੀ ਮਜ਼ਾਕ ਵਾਲੇ ਭਲਵਾਨ ਆ।
ਇੱਕ ਹੈ ਜੋ ਬਣਾਇਆ ਬਹੁਤ ਵਧੀਆ ਬਣਾਇਆ
ਹਾਂਜੀ ਹਾਂ,
ਵਧੀਆ
ਖਵਾ
ਹਾਂ ਹਾਂ,
ਵਾ।
ਕੇ ਟੌਪ ਦੀ ਗੱਲ ਕਰਦੀ ਭਾਈ ਨੇ, ਵਧੀਆ ਹੈ।
ਤਾਰੀਫ ਬਣਦੀ ਹੈ ਇਹਦੀ ਕਰਨੀ ਉਹ। ਉਹ ਗੱਲ ਉਹ ਗੱਲ ਵੱਖ ਆ, ਥੋੜਾ ਜਿਹਾ ਮੂੰਹ ਦਾ ਥੋੜਾ ਜਿਹਾ ਕੱਬਾ
ਬਹੁਤ।
ਨਹੀਂ, ਰਾਤੀ ਮੈਂ ਡਰ ਗਿਆ ਤਾਂ ਮੈਂ ਬਿੰਦੇ ਰਾਤੀ ਗਿਆ ਦਸ ਵਜੇ, ਮੈਂ ਕਿਹਾ ਬਿੰਦੇ ਸਵੇਰ ਨੂੰ ਕੁਝ ਵੀ ਨਹੀਂ ਮਿਲਣਾ, ਚਾਹ ਵੀ ਸ਼ਾਇਦ ਹੀ ਮਿਲਿਆ ਇੱਥੇ।
ਹੈ। ਹਾਂ
ਹੈਂ
ਉਹ ਚਾਹ ਤਾਂ ਮੈਂ ਬਣਾਈ ਸੀ ਸਵੇਰੇ, ਛੱਡੋ ਹੁਣ।
ਨਹੀਂ ਚਲੋ ਠੀਕ ਹੈ, ਕੋਈ ਨਹੀਂ, ਕੋਈ ਗੱਲ ਨਹੀਂ, ਐਡੀ ਗੱਲ ਨਹੀਂ।
ਇਹ ਸੱਚੀ ਗੱਲ ਆ।
ਚਲੋ ਹੁਣ ਓਏ ਸਾਡੇ ਬਜ਼ੁਰਗ, ਚਲੋ ਸ਼ਗਨ ਕਰ,
ਉਹ ਚੱਲ ਤੂੰ ਦੇ ਬਾਹਰ ਹਿਸਾਬ ਕਿਤਾਬ।
ਤੇਰਾ ਹੁਣ ਹਿਸਾਬ ਕਿਤਾਬ ਕਿਆ, ਤੇਰੇ ਕੋਲ ਕਿੰਨੇ ਆਲੇ ਕਿੰਨੇ ਰਹਿ ਗਏ ਤੇਰੇ?
ਮੈਂ ਸਾਰਾ ਹਿਸਾਬ ਕਿਤਾਬ ਪਤਾ ਹੀ ਹੈ ਜੀ।
ਧਾਰ ਕਰ ਲਓ ਅੰਕਲ,
ਕਿਹਨੂੰ ਪਤਾ?
ਹਾਂ ਉਹ ਚੜਿਆ ਹੋਇਆ ਕੰਪਿਊਟਰ ਮਾ ਖਾਤਾ।
ਕਣਕ ਵੱਢ ਕੇ ਲੈ ਲਿਓ।
ਹੈਂ?
ਕੰਪਿਊਟਰ 'ਚ ਚੜ ਗਿਆ ਖਾਤਾ?
ਹਾਂ ਚੜਿਆ ਹੋਇਆ ਜੀ ਆਪਣੇ ਆਪ ਆਈ ਜਾਣੇ ਦੇਖਣੇ
ਨਹੀਂ,
ਨਹੀਂ ਕਿੰਨੇ ਬਿੰਦੇ, ਕਿੰਨੇ ਪਹਿਲਾਂ ਮੌਕੇ ਕਿੰਨੇ ਦਿੱਤੇ ਤੈਨੂੰ?
ਤੇ। ਹਾਂ
ਅਹ ਪਹਿਲਾਂ ਜੀ।
ਸਾਈ ਤਾਂ ਆਪਾਂ ਨੇ ਪੰਜ ਸੌ ਉਦੋਂ ਦੇਤੀ ਸੀ।
ਹਾਂਜੀ ਹਾਂ ਹਾਂ, ਤੇ ਹਜ਼ਾਰ ਰੁਪਇਆ ਅੱਜ ਲਿਆ ਇਹਨਾਂ ਨੇ।
ਹੂੰ
ਤਾਂ ਹਜ਼ਾਰ ਕਾਹਦੇ ਵਾਸਤੇ ਲੈ ਲਿਆ ਅੱਜ?
ਪੰਦਰਾਂ ਸੌ।
ਉਹ ਉਹਨਾਂ ਨੂੰ ਦਿੱਤਾ ਤਾ ਜੀ।
ਅੱਛਾ ਸਾਡੇ ਜਿਹੜਾ ਉਹ ਰੋਟੀ ਪਕਾਉਣ ਵਾਲੇ ਬੀਬੀਆਂ ਪਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਰੋਟੀ ਰੋਟੀ ਫੜਾਉਣੇ ਵਾਲੇ।
ਅੰਕਲ ਅੰਕਲ ਧਾਰ ਕਰ ਲਓ, ਕਣਕ ਵੱਢ ਕੇ ਲੈ ਲਿਓ।
ਠੀਕ ਹੈ।
ਕਰ ਉਹ ਖਾ- ਖਾਚਾ ਹੋ ਗਿਆ ਸਾਡਾ ਥੋੜਾ ਜਿਹਾ।
ਕਣਕ ਤਾਂ ਮੇਰੇ ਘਰ ਪਈ ਹੈ ਜੀ ਹਜੇ।
ਐਦਾਂ ਕਰਦੇ, ਇੱਕ ਵਾਰੀ ਢੋਲ ਚ ਪੱਕਦੇ ਨੇ ਕਣਕ ਦੀ ਸਾਨੂੰ ਥੈਲਾ ਜ਼ਮੀਨ ਵਾਲਾ।
ਹੂੰ ਮੈਂ ਮੈਨੂੰ ਠੇਕਾ ਮਿਲ ਠੇਕਾ ਹੀ ਮਿਲ ਜਾਣਾ ਮੈਨੂੰ ਥੋੜਾ ਬਹੁਤਾ।
ਅਹ ਜਿਵੇਂ ਜੋ
ਹੂੰ ਰਹਿਣ ਦੋ ਕਣਕ ਨੂੰ ਛੱਡੋ ਖੜਾ।
ਅਹ।
ਰਹਿਣ ਦੋ।
ਹਾਂ ਕਣਕ ਵੀ ਪਈ ਹੈ, ਕਿੱਡਾ ਠੇਕਾ ਵੀ ਸਾਨੂੰ ਮਿਲ ਜਾਣਾ ਮੈਨੂੰ
ਨਾ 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 ਕੋਈ ਘੈਂਟ ਬੰਦਾ, ਘੈਂਟ ਬੰਦਾ,
ਉਹ ਅੰਕਲ ਘੈਂਟ ਬੰਦਾ, ਛੱਡ
ਹੈ।
ਕੋਈ ਗੱਲ ਨਹੀਂ ਭਾਈ,
ਤੇਰੇ ਨਾਲ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਅੰਕਲ ਨੇ ਜਿਹੜੀ।
ਨਾਲੇ ਇਹ ਸ਼੍ਰੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਰਾਜ ਦੀ ਚਮਕੌਰ ਸਾਹਿਬ ਦੀ ਧਰਤੀ ਤੇ ਰਹਿਣ ਵਾਲਾ ਬੰਦਾ ਹੈ, ਨਤਮਸਤਕ ਹੁੰਦਾ ਗੁਰੂ ਘਰ ਦੇ ਵਿੱਚ।
ਹਾਂ।
ਇਹਨਾਂ ਦੇ ਪਰਿਵਾਰ ਦੇ ਪੰਜ ਮੈਂਬਰ ਵੀ ਅੰਮ੍ਰਿਤਧਾਰੀ ਨੇ।
ਉਹ ਚੱਲ ਐਦਾਂ ਕਰਦੇ, ਏਦਾਂ ਹੀ ਇੱਕ ਮਿੰਟ ਦੇ ਤੈਨੂੰ ਦੱਸਦਾ ਮੈਂ।
ਇਹ ਕਿੰਨੇ ਦੇਣ ਲੱਗੇ ਭਾਈ ਇਹਨੂੰ?
ਇਹ ਚਾਰ ਆ ਜੀ। ਇਹਨਾਂ ਗੱਲ ਇਹਨਾਂ ਦਾ ਪੰਜ ਪੰਜ ਦੀ ਗੱਲ ਹੋਈ ਤੀ ਹੈ ਜਿਹੜੀ।
ਦੋ ਸਾਡਾ ਕੱਟ ਹੋ ਜਾਣਾ। ਆ ਲਓ ਜੀ।
ਹਾਂਜੀ ਹਾਂਜੀ।
ਪੰਜ ਸੌ ਰੁਪਏ ਇਹਨਾਂ ਨੂੰ ਕਿਹਾ ਤਾਂ ਵੀ ਤੁਹਾਨੂੰ
ਇਨਾਮ ਦਾ ਸੀ
ਦੋ ਦੋ ਤੁਹਾਡਾ ਕੱਟ ਹੋ ਗਿਆ, ਦੋ ਸਾਡਾ ਕੱਟ ਹੋ ਗਿਆ ਜੀ।
ਇਨਾਮ ਦਊ।
ਆ ਮੈਨੂੰ ਦੇ ਦਿਓ, ਮੇਰੇ ਨਿਆਣੇ ਰੋਂਦੇ ਘਰ।
ਇਹ ਕੀ ਹੋਇਆ? ਨਹੀਂ ਫਿਰ ਤਾਂ ਜ਼ਿਆਦਾ ਨਹੀਂ ਦਿੱਤੇ ਪੁੱਤ, ਕੀ ਕਰੇ ਨਾ ਇਹ?
ਦੋ ਇੱਧਰ ਕੱਟ ਹੋ ਗਏ ਜੀ। ਦੋ ਹਜ਼ਾਰ ਦੇ ਦਿੱਤਾ ਇਹਨਾਂ ਨੂੰ,
ਚਾਰ ਹਜ਼ਾਰ ਦਿੱਤਾ।
ਚਾਰ ਆ ਜੀ।
ਹਾਂ, ਚਾਰ ਹਜ਼ਾਰ ਦਿੱਤਾ।
ਸਾਢੇ ਪੰਜ ਦੇਣਾ ਤਾਂ ਹਜ਼ਾਰ ਹਜ਼ਾਰ ਸਾਡਾ ਕੱਟ ਹੋ ਗਿਆ ਜੀ।
ਹਾਂ, ਹਜ਼ਾਰ ਤੇਰਾ ਹੋ ਗਿਆ, ਹਜ਼ਾਰ ਉਹਦਾ ਹੋ ਗਿਆ, ਪੰਜ ਸੌ ਮੇਰਾ ਉੱਥੇ ਮੈਂ ਸਰਪੰਚ ਨੂੰ ਦਿੱਤਾ ਤਾ।
ਹਾਂਜੀ। ਆ ਲਓ ਪੱਚੀ ਸੌ।
ਨਹੀਂ, ਪੰਦਰਾਂ ਸੌ।
ਪੰਦਰਾਂ ਸੌ।
ਪਾਪਾ
ਗੱਡੀ ਸਾਈਡ ਤੇ ਕਰ ਥੋੜੀ ਜਿਹੀ।
ਹਾਂਜੀ।
ਉਹ ਕਿਹੜੇ ਪੱਥੇ ਪਾਥੇ ਲਾਉਣੇ ਕਹਿੰਦੇ ਅੱਗ ਲਾ
ਹਾਂ, ਆ ਗਿਆ, ਆ ਗਿਆ, ਆ ਗਿਆ।
ਆ ਗਏ, ਆ ਗਏ,
ਆ ਗਿਆ, ਆ ਗਿਆ, ਆ ਗਿਆ।
ਆ ਲਓ ਜੀ ਬਾਬਾ ਜੀ, ਤੁਹਾਡਾ ਆਪਣਾ ਹਿਸਾਬ ਕਿਤਾਬ ਬਰਾਬਰ ਹੈ।
ਭਾਜੀ ਆਪਣੀ ਵਾਲੀ ਗੱਡੀ ਵੀ ਲੈ ਲਓ।
ਕਿਸੇ ਅਗਲੇ ਪ੍ਰੋਗਰਾਮ ਵਿੱਚ ਠੀਕ ਰਹੂ, ਹੋ ਜੂ ਕੰਮ, ਠੀਕ ਹੈ ਨਾ?
ਆ ਲਓ ਜੀ, ਵਾਧਾ ਘਾਟਾ ਹੋ ਜੂਗਾ ਜੀ।
ਧਾਰ ਕਰ ਲਓ ਬਾਕੀ।
ਵਾਧਾ ਘਾਟਾ ਆਪਾਂ ਕਰ ਲਾਂਗੇ ਨਾ। ਉਹਨਾਂ ਨੂੰ ਹਜ਼ਾਰ ਉਹਦਾ ਦੇ ਦਿਓ। ਚਲੋ ਠੀਕ ਹੈ ਜੀ,
ਆ ਲਓ ਬਈ ਹਜ਼ਾਰ ਆਪਣਾ।
ਆ ਚਲੋ ਗੱਲ ਮੁੱਕੀ। ਆ ਦੇਖੋ ਸਿਰ ਮੱਥੇ
ਠੀਕ ਹੈ। ਹੁਣ ਹਿਸਾਬ ਕਿਤਾਬ ਬਰਾਬਰ ਹੋ ਗਿਆ ਆਪਣਾ।
ਆ ਲਓ ਜੀ, ਹਜ਼ਾਰ ਰੁਪਏ ਦੀ ਵੇਲ ਪਾਓ ਜੇਬ ਦੇ ਵਿੱਚ।
ਆ ਮਾਰ ਕੇ ਆ
ਆ ਕਰਦਾ ਫੋਨ।
ਹਾਂ, ਕਿੱਦਾਂ
ਉਹ ਪਾਣੀ ਲਿਆਓ, ਪਾਣੀ
ਠੀਕ ਹੈ।
ਤੇਰਾ ਹੋਗਾ?
ਉਹ ਪਾਣੀ ਲਈ, ਪਾਣੀ ਲਿਆਓ, ਪਾਣੀ ਮੂੰਹ ਹੋ ਗਿਆ ਭਾਈ ਦਾ। ਆਹ ਬਤਾ ਲੈ, ਇਹ ਦੇ ਦੇ, ਕੋਈ ਗੱਲ ਨਹੀਂ, ਇਹ ਦੇ ਦੇ।
ਹਾਂ ਹਾਂ, ਦੇ ਮੈਨੂੰ ਆ ਦੇ, ਮੈਂ ਦੇ ਦਿੰਦਾ
ਆ ਪਾਟੇ ਵਾਲਾ।
ਆ ਲਓ, ਆ ਲਓ, ਤੁਸੀਂ ਪਾਟੇ ਪਸੰਦ ਦੇ ਦਿਓ, ਕੋਈ ਗੱਲ ਇਹ ਚਲਾ ਦੇਣਾ।
ਆ ਲਓ,
ਠੀਕ ਹੈ।
ਅਸੀਂ ਅਸੀਂ ਤੇ ਮੈਂ ਸਾਲੇ ਦੇ ਦੇਣਾ।
ਠੀਕ ਹੈ, ਠੀਕ ਹੈ, ਓਕੇ।
ਹਾਂ, ਓਕੇ ਹੈ ਜੀ, ਬਰਾਬਰ ਹੈ ਜੀ।
ਹਿਸਾਬ ਕਿਤਾਬ ਬਰਾਬਰ ਆਪਣਾ। ਵਿੱਕੀ, ਗੱਡੀ ਦੀ ਮਾਰ ਸਰਫ ਬਈ।
ਓਕੇ ਚਲੋ ਚਲੋ ਜੀ, ਸਤਿ ਸ੍ਰੀ ਅਕਾਲ ਕਰੋ ਫਿਰ।
ਉਹ ਆਈ ਲਵ you ਆ ਤੈਨੂੰ ਟਰੱਕ ਭਰ ਕੇ, ਘੈਂਟ ਬੰਦਾ ਤੂੰ, ਘੈਂਟ।
ਓਏ ਆ ਜੀ, ਆ ਜੀ, ਓਕੇ
ਹਾਂ,
ਆ ਲਓ, ਆ ਲਓ, ਆ
ਜੀ,
ਲੈ ਫੜ ਬਾਈ।
ਲਓ, ਆ ਫੜੋ ਭਰਾਵਾ,
ਆ ਲਓ ਜੀ।
ਅਰੇ ਅੱਛਾ, ਇਹਦਾ ਕੋਈ ਨੋਟ ਦਾ ਇਹਦੇ ਵਿੱਚ ਦਿੱਕਤ ਹੈ, ਇਹ ਚੇਂਜ ਕਰ
ਆ ਨੋਟ ਚੇਂਜ ਆ ਚੇਂਜ ਇਹ
ਆ ਫੜਿਆ ਭਾਈ,
ਦੇ, ਚੇਂਜ ਚੇਂਜ
ਚੇਂਜ ਕਰ ਲੈਂਦੇ
ਤੂੰ ਦੇਖ ਲੈ।
ਕਰ ਦੇ।
ਜੀ।
ਲੈ ਤੈਨੂੰ ਗਿਣਤੀ ਦੇ ਦੇ।
ਆਈ ਦਾ ਮਜ਼ਾਕ ਕਰਦੇ ਆ ਭਾਈਆ।
ਉਹ ਅਸੀਂ ਮਜ਼ਾਕੀ ਬੰਦੇ ਆ ਬ੍ਰਦਰ।
ਓਏ ਹਾਸਾ ਮਜ਼ਾਕ
ਆ ਫੋਨ ਮੇਰਾ ਫੇਰ ਆ ਗਿਆ।
ਤੇਰਾ ਦਿਲ ਦਿਖਾ ਕੇ ਅਸੀਂ ਕਿੱਥੇ ਜਾਣਾ, ਤੇਰਾ ਦਿਲ ਦਿਖਾ ਕੇ ਅਸੀਂ ਕਿੱਥੇ ਜਾਣਾ। ਵਾਹਿਗੁਰੂ।
ਹਾਂ, ਚੱਲਣ
ਭਾਈ ਇਹ ਫੋਨ ਬੰਦ ਕਰ ਦਿਓ ਮਿੰਟ।
ਨਹੀਂ, ਉਹ ਕਰ ਲੈਣ ਦੋ ਗੱਲ।
ਉਹ ਤਾਂ ਕਰ ਲੈਣ ਕਰ ਓ
ਉਹ
ਹੋ ਗਏ
ਯਾਰ,
ਕੋਈ ਨਹੀਂ, ਫੋਨ ਬੰਦ
ਹੋ ਗਏ ਹੋ ਗਏ,
ਉਹ ਚਲੋ ਮੈਂ ਕਹਿੰਦਾ
ਉਹਦਾ ਫੇਰ ਆ ਜਾਣਾ।
ਹੋ ਗਏ, ਹੋ ਗਏ।
ਐਂ ਕਰੋ ਆਪਾਂ ਚੱਲੀਏ।
ਤੁਸੀਂ ਪਹਿਲੇ ਭਾਈ ਨੇ ਪੈਸੇ ਲਓ ਮੇਰੇ ਕੋਲ।
ਇੱਕ,
ਚਲੋ
ਨਹੀਂ ਨਹੀਂ, ਆਪ
ਦੋ, ਤਿੰਨ, ਚਾਰ। ਲਓ ਜੀ, ਆ ਮਾੜਾ ਜਿਹਾ ਗਿਣਿਓ, ਚਾਰ
ਹੋ ਗਏ ਜੀ ਪੂਰੇ।
ਠੀਕ ਹੈ।
ਗਿਣ ਲਓ, ਗਿਣ ਲਓ, ਇੱਕ ਵਾਰ ਗਿਣ ਲਓ।
ਅੰਕਲ ਜੀ ਗਿਣੋ।
ਅਸੀਂ ਆਪਣੇ ਛੱਡ ਤੇ ਤੁਹਾਨੂੰ ਹੁਣ
ਆ ਚੰਗੇ ਚੰਗੇ,
ਇਹ ਛੱਡ ਤੇ
ਹਾਂ, ਹੁਣ ਬਹੁਤ ਵੱਡਾ ਸਾਲ ਹੈ ਦੋ ਬੰਦੇ ਦਾ ਤੁਹਾਡੇ ਲਈ।
ਕੋਈ ਗੱਲ ਨਹੀਂ।
ਮੇਰੇ ਮੇਰੇ ਵਿਆਹ ਨੂੰ ਪੂਰੇ ਪੂਰੇ।
ਸਮਾਂ ਕਹਿੰਦੇ ਹੁੰਦੇ ਵੀ ਕਹਿੰਦੇ ਇੱਕ ਦੇ ਨਾਲ ਇੱਕ ਹੋਰ ਲਾ ਕੇ ਦੇ ਦਿੰਦੇ
ਉਹ ਹਾਂ ਲੈ ਹੈ, ਇੱਕ ਇੱਕ ਸੌ
ਨਹੀਂ ਨਹੀਂ,
ਹੈ।
ਰੁਪਈਆ ਕਹਿੰਦੇ ਹੋਰ ਲਾ ਕੇ ਦੇ
ਹੋਰ ਲਾ ਕੇ।
ਹਾਂ ਹਾਂ, ਚੱਲ ਇੱਕ ਹੋਰ ਦੇ ਦਿੰਦੇ ਆ ਜਾ।
ਮੇਰਾ ਵਿਆਹ ਐ ਕਰੋ, ਮੇਰਾ ਵਿਆਹ ਕਰਾ ਦਿਓ,
ਹੁਣ ਜਿਹੜੀ ਨਿਕਲਣੀ ਸਾਲਾ
ਤੁਹਾਡਾ ਵਿਆਹ ਹੋ ਜਾਣਾ,
ਆ ਲੈ
ਬਾਹਰ ਆ।
ਪਰਮਾਤਮਾ ਤੁਹਾਨੂੰ ਰਾਜੀ ਰੱਖੇ ਮਹਾਰਾਜ।
ਮੇਰਾ ਵਿਆਹ ਕਰਾ ਦਿਓ, ਜਿੰਨੇ ਮਰਜ਼ੀ ਲੈ ਲਿਓ, ਛੱਡੋ।
ਵਿਆਹ ਹੋ ਜਾਣਾ ਤੁਹਾਡਾ। ਹਾਂ, ਹੋ
ਲੈ ਇੱਧਰ
ਆਹ ਦੇਖੋ,
ਜਾਣਾ, ਹੋ ਜਾਣਾ।
ਸੁਣ, ਤੂੰ ਦੇਖ ਪਿੰਡਾਂ ਦੇ ਘਰਾਂ
ਆਹ ਆਹ ਦੇਖੋ
ਗੱਲ ਸੁਣੋ, ਇਹਦਾ ਰਿਸ਼ਤਾ
'ਚ ਜਾਂਦਾ,
ਹਾਂ,
ਕਰਾ ਦੇ ਤੈਨੂੰ ਸੀ ਤੇਰੇ ਆਪਣੇ ਵਿਆਹ ਦਾ ਪੰਜਾਹ ਹਜ਼ਾਰ ਤੈਨੂੰ ਦੇਣਾ ਸੁੱਕਾ ਪੱਕਾ।
ਬਿਨਾਂ ਫੋਨ ਤੋਂ ਜਿੰਨੇ ਤੈਂ ਜਿੰਨਾ ਤੈਂ ਮੰਗ ਲਏ ਉਹ ਤਾਂ ਡੂਢੇ ਵੈਸੇ ਤੈਨੂੰ
ਆਹ ਲਓ, ਆ ਬੈਠੇ ਆ, ਕਹਿਤੀ ਆ, ਕਹਿਤੀ।
ਸਹੀ ਗੱਲ ਆ।
ਕਹਿਤੀ ਲੈ। ਬੋਲ ਕਰ ਰਿਸ਼ਤਾ ਸਿੱਖ ਤੇ ਰਿਸ਼ਤਾ ਕਰਾਉਣ ਦਾ ਇਕਵੰਜਾ ਸੌ ਮੇਰੇ ਵੱਲ ਤੇ ਤੈਨੂੰ
ਕੋਈ ਚੱਕਰ ਨਹੀਂ, ਦੇਖਦੇ ਹਾਂ,
ਆ ਚੱਕੋ।
ਉਹ ਮੈਂ ਦਊਂਗਾ ਤੈਨੂੰ ਪਹਿਲਾਂ ਆਪਣੇ ਵੱਲ ਤੇ, ਕੋਈ ਮੇਰੇ ਇਹਨਾਂ ਗੱਲ ਲਿਖਦੇ ਨੇ, ਮੇਰੇ ਵੱਲ ਤੇ ਖੁਸ਼ੀ ਤੇ ਦਊਂਗਾ।
ਦੇਖਦੇ ਰਹਿੰਦੇ ਕਿੰਨੇ ਕਿਹੜੇ ਪਿੰਡ ਤੇ ਰਹਿਣੇ ਵਾਲੇ ਆ।
ਮੇਰੇ ਕੋਲ ਦਾ ਹੀ ਆਪਣੇ ਵਾਲੀ ਦਾ
ਇਕਵੰਜਾ ਸੌ ਮੇਰੇ ਵਾਸਤੇ।
ਇਹ ਪਨਿਆਲੀਆਂ ਦੇ ਕੋਲ ਦਾ ਹੈ, ਸੱਤ ਕਿੱਲੇ ਜ਼ਮੀਨ ਦੇ ਆਉਂਦੇ ਆ ਇਹਨੂੰ, ਕਰੋੜ ਰੁਪਏ
ਬਸ।
ਹਾਂ, ਮੈਨੂੰ ਪਤਾ ਹੈ ਬਣਾ
ਦਾ ਕਿੱਲਾ ਹੈ। ਠੀਕ ਹੈ ਨਾ ਗੱਲ? ਕੱਲਾ ਕੱਲਾ ਭਰਾ ਹੈ, ਇੱਕ ਭੈਣ ਹੈ ਇਹਦੀ, ਉਹ ਕਿਹੜੀ ਕਿਹੜੀ ਕੰਟਰੀ 'ਚ ਬਾਹਰ?
ਅਮਰੀਕਾ ਜੀ।
ਅਮਰੀਕਾ ਦੇ ਵਿੱਚ ਹੈਗੀ ਆ ਉਹ, ਠੀਕ ਹੈ ਨਾ? ਉਹ ਤਾਂ ਕਹਿੰਦੀ ਕਦ ਆ ਜਾ ਬਾਹਰ ਨੂੰ, ਕੋਈ ਚੱਕਰ ਨਹੀਂ। ਇਹਦੀ ਮਾਂ ਮਾਤਾ ਵਿਚਾਰੀ ਢਿੱਲੀ ਮਿੱਸੀ ਰਹਿੰਦੀ ਹੈ, ਉਹ ਰੋਟੀ ਖਾਣ ਜੋਗੀ ਕਰਨੀ ਆਪਾਂ ਨੇ ਯਾਰ, ਬਹੂ ਵਿਚਾਰੀ ਲਿਆ ਕੇ ਰੋਟੀਆਂ ਪਕਾਵੇ ਬਸ।
ਉਹ ਠੀਕ ਹੈ, ਚਲੋ ਸ਼ੁਕਰ ਪਰਮਾਤਮਾ ਦਾ।
ਠੀਕ ਹੈ ਨਾ ਗੱਲ? ਅੱਛਾ, ਘਰ ਦੇ ਵਿੱਚ ਕਿਸੇ ਚੀਜ਼ ਦੀ ਤੋੜ ਨਹੀਂ ਹੈਗੀ।
ਹਾਂ
ਲੈਣਾ ਕੁਛ ਨਹੀਂ ਹੈਗਾ।
ਲੈਂਟਰ ਵੀ ਲੈਂਟਰ ਪਿਆ ਹੋਇਆ, ਗੱਡੀ ਘਰ ਦੀ, ਅਲਮ ਗਲਮ ਜੋ ਵੀ ਹੁੰਦਾ ਬਈ, ਇੱਕ ਘਰ ਦੇ ਵਿੱਚ ਸਭ ਕੁਝ ਹੈਗਾ ਏ।
ਠੀਕ ਹੈ ਨਾ? ਬੋਲ ਬਾਣੀ ਦਾ ਚੰਗਾ ਹੈ ਸਾਰੇ ਪਾਸੇ ਤੇ ਓਕੇ ਆ, ਬਸ ਇੱਕ ਥੋੜਾ ਜਿਹਾ ਕਾਜ ਹੈਗਾ ਉਹ ਉਹ ਬਸ।
ਉਹਦਾ ਤਾਂ ਕੋਈ ਗੱਲ ਨਹੀਂ।
ਹਾਂ, ਉਹ ਕੋਈ ਬੜੀ ਗੱਲ ਨਹੀਂ ਹੁੰਦੀ। ਉਹ ਕਈ ਵਾਰ ਆਏ ਹੁੰਦਾ ਵੀ ਕਿਸੇ ਨੇ ਧੀ ਵਿਆਹੀ, ਬਾਅਦ ਚ ਵੀ ਕਿਸੇ ਦਾ ਹੋ ਜਾਂਦਾ ਪੰਗਾ ਕੋਈ।
ਇਹਦਾ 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 ਕਿਤੇ ਸਮੇਂ ਬਚਪਨ ਚ ਬਚਪਨ ਨੂੰ ਸੱਟ ਸੁੱਟ ਵੱਜ ਜਾਂਦੀ ਹੈ,
ਹਾਂ, ਪਰ
ਹਾਂ
ਇਹ ਸਾਨੂੰ ਨਹੀਂ ਪਤਾ ਲੱਗਿਆ ਵਾ।
ਆਏ ਆ ਵੀ ਕੰਮ ਕੰਮ ਜਿਹੜਾ ਮਰਜੀ, ਕੰਮ ਵਿੱਚ ਕੋਈ ਉਹ ਨਹੀਂ।
ਹਾਂ, ਜਿਹੜੇ ਮਰਜੀ ਟਰੈਕਟਰ, ਗੱਡੀ, ਇਹ ਉਹ, ਕਿਸੇ ਪਾਸੇ ਤੇ ਕੱਚ ਹੈ ਹੀ ਨਹੀਂ ਯਾਰ, ਕੋਈ ਕੱਚ ਨਹੀਂ ਆ।
ਹਾਂ, ਹੈ ਨਹੀਂ।
ਬਸ ਉਹ ਅਕਾਲ ਪੁਰਖ ਨੇ ਪਤਾ ਨਹੀਂ ਕਿਆ ਲਿਖਿਆ ਵਾ।
ਗੱਲ ਪਤਾ ਕਿਆ ਮੈਡਮ ਜੀ, ਹੁਣ ਮੰਨ ਲਓ ਚਲੋ ਜੀ, ਆਹ ਮੁੰਡਾ ਗੁਆਂਢੀ ਹੈ ਇੱਕ, ਉਹਦੀ ਲੱਤ ਦਾ ਚੂਰਾ ਹੀ ਹੋ ਗਿਆ ਵਿਚਾਰੇ ਦਾ।
ਹਾਂਜੀ ਜੀ, ਉਹ ਮੈਰਿਜ ਤੋਂ ਬਾਅਦ
ਹਾਂਜੀ, ਨਹੀਂ ਉਹਦਾ ਮੁੰਡਾ ਬਾਹਰ ਆ ਸਾਡੇ ਪਿੰਡ ਖੂਲ
ਤਿੰਨ ਗਾਂਹ ਦੇ
ਨਹੀਂ, ਵੈਸੇ
ਵਾਲਾ,
ਹਾਂਜੀ ਹਾਂ।
ਉਹ ਗੱਲ ਕਰਦੇ ਵੀ ਮੈਰਿਜ ਤੋਂ ਬਾਅਦ ਵੀ ਕਈ ਵਾਰ
ਉਹਦਾ
ਤਿੰਨ ਕਰੋੜ।
ਹੁੰਦਾ ਬੰਦਾ।
ਮੁੰਡਾ ਬਾਹਰ ਹੈ, ਲੱਤ ਦੇ ਟੋਟੇ ਹੋ ਗਏ ਇੰਨੇ ਨੇ, ਐਨੇ ਰਾੜਾਂ ਪਈਆਂ ਛੋਟੀਆਂ ਛੋਟੀਆਂ ਵਿੱਚ ਉਹਦੇ।
ਹਾਂ, ਹੂੰ।
ਇਹ ਪਤਾ ਹੀ ਪਤਾ ਥੋੜਾ ਕੁਛ।
ਦੇਖੀ ਕਿਤੇ, ਦੇਖੀ ਕਿਤੇ ਮੇਰੇ ਨਾਲ ਸਿੱਧਾ, ਤੇਰੇ ਕੋਲ ਤੇਰੇ ਕੋਲ ਮੇਰਾ ਨੰਬਰ ਹੈਗਾ ਨਾ?
ਕੋਈ ਨਾ ਕੋਈ ਬੰਦਾ ਅਸੀਂ ਗੱਲ ਇਹ ਤਾਂ ਘੁੰਮਦੇ ਰਹਿੰਦੇ ਫਿਰਦੇ ਰਹਿੰਦੇ ਅਸੀਂ ਗੱਲ ਠੀਕ ਠੀਕ ਤੁਸੀਂ ਗੱਲ ਹੋਣ ਨਹੀਂ ਹਾਂ ਇਹ ਹੁਣ ਬੰਦਾ ਮਿਲ ਮਿਲ ਵੀ ਜਾਵੇ, ਕੋਈ ਬੰਦਾ ਮਿਲ ਵੀ ਸਕਦਾ, ਮਿਲ ਵੀ ਸਕਦਾ, ਕੋਈ ਇਹੀ ਗੱਲ ਨਹੀਂ।
ਜੇ ਕੋਈ ਲੱਗਦਾ ਹੋਇਆ ਵੀ ਆਪਾਂ ਵਸਾ ਸਕਦੇ ਆ, ਗਾਰੰਟੀ ਮੇਰੀ ਹੋਊਗੀ ਪੂਰੀ। ਫਿਰ ਵੀ ਜ਼ਿਲ੍ਹੇ ਤੇ ਪ੍ਰਧਾਨ ਆ ਯਾਰ ਮੈਂ।
ਆਪਾਂ ਨਹੀਂ ਕਹਿੰਦੇ ਹੈਗੇ, ਮੈਂ ਘੁੰਮਦਾ ਰਹਿੰਦਾ ਪਿੰਡ।
ਹੁਣ ਤੈਨੂੰ ਅਸੀਂ ਆਪਣਾ ਤਦੇ ਹਜ਼ਾਰ ਹਜ਼ਾਰ ਛੱਡਿਆ
ਚਲੋ ਠੀਕ ਹੈ, ਪਰਮਾਤਮਾ
ਛੱਡ ਤੇ ਧਾਰ ਕਰ।
ਭਈ ਸਾਡਾ ਹੀਲਾ ਕਰਾ ਦੇ ਫਟਾਫਟ।
ਅਸੀਂ ਤੁਹਾਡਾ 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 ਜਾਣਾ ਦੇ ਦੂੰਗੇ, ਕੋਈ ਗੱਲ ਨਹੀਂ ਇਹ ਵੀ।
ਇਹ ਤੈਨੂੰ ਤੇਲ ਪਾਣੀ ਖਰਚਾ ਦੇ ਦਿੱਤਾ ਪਹਿਲਾਂ ਹੀ। ਇਹ ਵੀ ਕਿਤੇ ਹੈ।
ਚਲੋ ਹੁਣ ਆਪਣਾ ਦੇਖੋ ਸਾਰਾ ਕੰਮ ਹੋ ਗਿਆ,
ਹਾਂ, ਦੇ ਸਕਦੇ ਹਾਂ। ਹਾਂ
ਚਲੋ
ਬਹੁਤ
ਹੁਣ ਬਾਹਰ ਆਪਾਂ
ਨਹੀਂ ਬਾਹਰ
ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਵੀਰ ਸਾਡਾ ਤੁਹਾਡਾ।
ਲੋਹੜੀ ਬਾਲੀਏ, ਲੋਹੜੀ ਬਾਲੀਏ। ਤੁਹਾਡਾ ਧੰਨਵਾਦ ਅੰਕਲ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ ਬਹੁਤ।
ਚਲੋ ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਅੱਗੇ।
ਬਹੁਤ ਵਧੀਆ ਹੋ ਗਿਆ ਕੰਮ।
ਹੁਣ ਲੋਹੜੀ ਬਾਲੀਏ, ਚਲੋ ਆਪਾਂ।
ਆ ਤੇਰਾ ਫੋਨ ਪੇ ਪਿੱਛੇ।
ਠੀਕ ਹੈ, ਪਰਮਾਤਮਾ ਤੁਹਾਨੂੰ ਮਹਾਰਾਜ ਸਰਦਾਰ ਜੀ ਰਾਜੀ ਰੱਖੇ।
ਸਾਡੇ ਕੋਲ ਬੰਦ ਕਰ ਦੇ।